ਤੁਸੀਂ ਘੁਟਾਲੇ ਬਹੁਤ ਸੁਣੇ ਹੋਣਗੇ, ਬਹੁਤ ਤਰ੍ਹਾਂ ਦੇ ਫਰਾਡ, ਬਹੁਤ ਤਰ੍ਹਾਂ ਦੇ ਸਕੈਮ ਸੁਣੇ ਹੋਣਗੇ। ਆਪਾਂ ਇੱਕ ਉਦਾਹਰਨ ਦੇ ਤੌਰ ਤੇ ਗੱਲ ਲਈਏ ਵੀ ਕਿ ਰੱਬ ਦੇ ਨਾਂ ਦੇ ਉੱਤੇ ਦੇ ਦੇ ਜਾਂ ਅੱਲਾ ਦੇ ਨਾਂ ਦੇ ਉੱਤੇ। ਤਾਂ ਮੇਰੇ ਨਾਲ ਡਾਕਟਰ ਦਲੇਰ ਸਿੰਘ ਮੁਲਤਾਨੀ ਇਸ ਵਕਤ ਜੁੜੇ ਨੇ ਸਿੱਧੇ Punjab ਤੋਂ, ਤਾਂ ਉਹਨਾਂ ਦਾ ਸਵਾਗਤ ਕਰਦੇ ਹਾਂ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਮੈਂ ਜਿਵੇਂ ਗੱਲ ਕੀਤੀ ਕਿ ਰੱਬ ਦੇ ਨਾਂ ਦੇ ਉੱਤੇ ਲੈ ਤਾਂ ਲਿਆ, ਮੁੜ ਕੇ ਉਹਨੂੰ ਮੈਂ ਸੇਲ ਤੇ ਲਾ ਦਿੱਤਾ ਹਨਾ। ਜਿਵੇਂ ਹੁਣ ਜੇ ਮੇਰੀ ਲੋੜ ਆ ਤਾਂ ਮੈਂ ਉਹਨੂੰ ਆਪਦੀ ਲੋੜ ਪੂਰੀ ਕਰਨ ਲਈ ਗਾਹਾਂ ਮੈਂ ਪਤਾ ਨਹੀਂ ਕਿੰਨੇ ਹਜ਼ਾਰ ਕਰੋੜ ਦੇ ਵਿੱਚ ਉਸ ਚੀਜ਼ ਨੂੰ ਵੇਚਣੀ ਆ।
ਤੂਰ ਸਾਹਿਬ, ਬੜੀ ਇੰਟਰਸਟਿੰਗ ਸਟੋਰੀ ਹੈ। ਜਿੱਦਾਂ ਤੁਸੀਂ ਇਹ ਗੱਲ ਕਹੀ ਹੈ ਕਿ ਰੱਬ ਦੇ ਨਾਂ ਤੇ ਲੈ ਕੇ ਤੇ ਫਿਰ ਵੇਚਦੇ ਨੇ। ਵੈਸੇ ਤਾਂ ਬਹੁਤ ਸਾਰੇ ਇਸ ਤਰ੍ਹਾਂ ਦੇ ਹੈਗੇ ਨੇ ਘਪਲੇ। ਕੋਈ ਇਹ ਜਿਹੜੀ ਆਪਾਂ ਗੱਲ ਕਰਾਂਗੇ ਹੁਣ ਮੋਹਾਲੀ ਦੀ, ਇਹ ਕੋਈ ਪਹਿਲਾ ਤੇ ਆਖਰੀ ਨਹੀਂ ਹੈ, ਇਹ ਬੜੀ ਦੇਰ ਦਾ ਅਸੀਂ ਵੀ ਸੁਣਦੇ ਆ ਰਹੇ ਹਾਂ। ਪਰ ਇਹਦੇ 'ਚ ਇਹ ਸੀਗਾ ਵੀ ਕਈ ਵਾਰੀ ਤੁਹਾਡੇ ਕੋਲ ਕੋਈ ਸਬੂਤ ਨਹੀਂ ਹੁੰਦਾ ਹੈ ਨਾ, ਫਿਰ ਤੁਸੀਂ ਐਵੇਂ Punjabi 'ਚ ਕਹਿੰਦੇ ਜਬਲੀਆਂ ਜਿਹੀਆਂ ਮਾਰਦੇ ਹੋ, ਕਦੀ ਉੱਧਰੋਂ ਇਕੱਠੀ ਕਰ ਲਈ ਜੀ, ਉਹ ਇੰਨੇ ਲੈ ਗਏ, ਲੁੱਟ ਗਏ ਜੀ, ਉਹ ਇੰਨੇ ਲੈ ਗਏ।
ਜੀ
ਇੱਦਾਂ ਨਹੀਂ ਹੈ। ਜਦੋਂ ਇਹ R T R T act start ਹੋਇਆ, ਜਿਵੇਂ ਉੱਨੀ ਸੌ ਪਚਾਨਵੇਂ ਦੇ ਵਿੱਚ ਜਿਹੜਾ ਹੈਗਾ ਆਰ ਟੀ ਐਕਟ ਸਟਾਰਟ ਹੋਇਆ, ਤੇ ਇਹ ਆਪਣਾ ਮੇਰੇ ਵੱਲੋਂ ਨਾ ਇੱਕ ਜਿਹੜੀ ਆਰ ਟੀ ਦੇ ਵਿੱਚ ਇੱਕ information ਜਿਹੜੀ ਹੈਗੀ ਆ ਉਹ ਲਈ ਗਈ, ਔਰ ਦੇਖਿਆ ਇਸ ਕਰਕੇ ਗਿਆ ਕਿ ਮੋਹਾਲੀ ਦੇ ਇੱਕ ਸੈਂਟਰ ਦੇ ਵਿੱਚ ਸੈਕਟਰ ਹੈ, ਤੇ ਅਸੀਂ ਅਚਾਨਕ ਬੈਠੇ, ਸਾਡੀ ਕਈ ਸਾਰੀਆਂ ਐਨ ਜੀ ਓਜ਼ ਮੇਰੀਆਂ ਚੱਲਦੀਆਂ ਨੇ ਜਿਹਦੇ 'ਚ ਮੇਰੀ ਆਪਣੀ ਬਹੁਤ ਜ਼ਿਆਦਾ ਪਾਰਟੀਸਪੇਸ਼ਨ ਰਹਿੰਦੀ ਹੈ।
ਹਾਂਜੀ ਹਾਂਜੀ ਹੂੰ ਹੂੰ
ਸੋ ਅਸੀਂ ਡਿਸਕਸ ਕਰ ਰਹੇ ਸੀਗੇ ਕਿ ਮੋਹਾਲੀ ਦੇ ਸੈਂਟਰ ਦੇ ਵਿੱਚ ਅਗਰ ਐਡਾ ਵੱਡਾ ਇਕੱਠ ਹੋ ਜਾਵੇ, ਜਿਵੇਂ ਕਿਸੇ ਇੱਕ ਸੰਸਥਾ ਨੂੰ, ਮੈਂ ਦੱਸਦਾ ਤੁਹਾਨੂੰ ਸਾਰੀ ਡਿਟੇਲ ਉਹਦੀ, ਕਿ ਫਿਰ ਮੋਹਾਲੀ ਦਾ ਕੀ ਬਣੇਗਾ ਉੱਧਰ, ਤੇ ਜੇ ਉਹਦੇ 'ਚ ਕੋਈ ਵਾਧਾ ਘਾਟਾ ਹੋਇਆ ਤਾਂ ਫਿਰ ਕੌਣ ਜ਼ਿੰਮੇਵਾਰ ਬਣੇਗਾ।
ਜੀ ਹੂੰ
ਔਰ ਆ ਤੁਸੀਂ ਦੇਖਿਆ ਹੁਣੇ ਯੂ ਕੁਝ ਯੂਪੀ ਦੇ ਵਿੱਚ ਹੋਇਆ ਸੀਗਾ, ਹੁਣ ਫਿਰ ਬਾਅਦ 'ਚ ਕੋਈ ਵੀ ਜ਼ਿੰਮੇਵਾਰੀ ਨਹੀਂ ਸੀ ਬਣਦਾ, ਇੱਕ ਸੌ ਪੰਦਰਾਂ ਵੀਹ ਬੰਦੇ ਜਿਹੜੇ ਹੈਗੇ ਆ ਉਹ ਲੇਡੀਜ਼ ਤੇ ਬੱਚੇ ਮਰ ਗਏ ਸੀ।
ਹੂੰ ਹੂੰ ਜੀ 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 ਜੀ
ਉਹ ਕਾਰਨ ਇਹ ਹੈ ਨਾ ਕਿ ਜਗ੍ਹਾ ਘੱਟ ਤੇ ਬੰਦੇ ਜ਼ਿਆਦਾ ਇਕੱਠੇ ਹੋ ਗਏ ਤੇ ਫਿਰ ਉੱਥੇ ਰੌਲਾ ਪਿਆ। ਚਲੋ ਉਹ that is not the point of discussion.
ਬਿਲਕੁਲ। ਹੂੰ
Point of discussion is ਕਿ ਜਿਹੜਾ ਤੁਸੀਂ ਵਰਡ ਕੰਸਟਰਕਟ ਕੀਤਾ ਹੈ ਕਿ ਰੱਬ ਦੇ ਨਾਂ ਦੇ ਉੱਤੇ ਜਿਹੜੀ ਠੱਗੀ ਜਾਂ ਖਰੀਦੀ ਤੇ ਫਿਰ ਉਸ ਨੂੰ ਵੇਚਣ ਦੀਆਂ ਗੱਲਾਂ ਕਰਨੀਆਂ ਜਾਂ ਉਹਦੇ ਨਾਂ ਦੇ ਉੱਤੇ ਕਿੰਨਾ ਕੁਝ ਕਰਨਾ, ਇਹ ਸਵਾਲ ਇਹ ਹੈ ਅੱਜ ਦਾ।
ਹੂੰ
ਸੋ ਇਹਦੇ ਚ ਤੂਰ ਸਾਹਿਬ ਇਹ ਸੀ ਕਿ ਮੋਹਾਲੀ ਦੇ ਇੱਕ ਸੈਕਟਰ ਛਿਹੱਤਰ ਜਿਹੜਾ ਹੈਗਾ ਉਹ ਤਕਰੀਬਨ ਹੁਣ ਦੀ ਘੜੀ ਉਹ ਉਹ ਸੈਂਟਰ 'ਚ ਪੈਂਦਾ ਹੈ, ਕਿਉਂਕਿ ਮੋਹਾਲੀ ਦੇ ਵੀ ਜਿਹੜੇ ਹੈਗੇ ਆ ਇੱਕ ਸੌ ਬਾਈ ਤੇਈ ਸੈਕਟਰਸ ਨੇ ਤੇ ਛਿਹੱਤਰ ਸੈਕਟਰ ਜਿਹੜਾ ਉਹ ਸੈਂਟਰ ਦੇ ਵਿੱਚ ਪੈਂਦਾ ਵਿੱਚ।
ਬਿਲਕੁਲ ਬਿਲਕੁਲ।
ਤੇ ਹੁਣ ਤਾਂ ਖਾਸ ਕਰਕੇ ਉਹ ਬਿਲਕੁਲ ਸੈਂਟਰ ਪਲੇਸ ਹੈ, ਕਿਉਂਕਿ ਉਹ ਏਅਰਪੋਰਟ ਰੋਡ ਜਿਹੜੀ ਹੈਗੀ ਹੈ ਉਹਦੇ ਉੱਤੇ ਸਥਿਤ ਹੈ, ਸੈਕਟਰ ਜਿਹੜਾ ਛਿਹੱਤਰ ਹੈ।
ਹੂੰ
ਉੱਥੇ ਦੋ ਹਜ਼ਾਰ ਦੇ ਵਿੱਚ ਇਹ ਰਾਧਾ ਸਵਾਮੀ ਸਤਸੰਗ ਵਾਲਿਆਂ ਵੱਲੋਂ ਜ਼ਮੀਨ ਜਿਹੜੀ ਹੈਗੀ ਹੈ ਉਹ ਪਹਿਲਾਂ ਕੁਝ ਖਰੀਦੀ ਹੋਈ ਸੀ, ਆਰਟੀਆਈ ਐਕਟ ਦੇ ਮੁਤਾਬਕ ਤਕਰੀਬਨ ਸਵਾ ਸੌ ਦੇ ਕਰੀਬ ਤਾਂ ਜ਼ਮੀਨ ਕਿੱਲਾ ਉਹਨਾਂ ਕੋਲ ਜ਼ਮੀਨ ਪਹਿਲਾਂ ਹੈਗੀ ਸੀ ਤੇ ਸੌ ਕਿੱਲਾ ਸੌ ਕਿੱਲਾ ਪਲੱਸ ਜਿਹੜੀ ਹੈਗੀ ਆ ਉਹ ਆਸੇ-ਪਾਸੇ ਜਿਹੜੀ, ਜਿਵੇਂ ਪਹਿਲਾਂ ਇਹ ਮੋਹਾਲੀ ਵੀ ਰੋਪੜ ਡਿਸਟ੍ਰਿਕਟ ਹੀ ਸੀਗਾ, ਤੇ ਰੋਪੜ ਤੋਂ ਜਾਂ ਮੋਹਾਲੀ ਦੇ ਹੋਰ ਪਿੰਡਾਂ ਤੋਂ ਆਸੇ-ਪਾਸੇ ਜਿੱਥੇ ਉਹਨਾਂ ਨੇ ਖਰੀਦੀ ਹੋਈ ਸੀ, ਇਹ ਗੱਲ ਕਹਿ ਕੇ ਇਕੱਠੀ ਕਰ ਲਈ ਕਿ ਸਾਨੂੰ ਸਾਰੀ ਜ਼ਮੀਨ ਤੁਸੀਂ ਜਿਹੜੀ ਹੈਗੀ ਆ ਉਹ ਇਕੱਠੀ ਦੇ ਦਿਓ, ਉਹ ਤਬਾਦਲਾ ਕਰਾ ਲਓ ਜੀ।
ਹੂੰ ਜੀ
ਉਹ ਤਬਾਦਲਾ ਜਿਹੜਾ ਹੈਗਾ ਕਰਕੇ ਤਕਰੀਬਨ ਦੋ ਸੌ ਤੇ ਸੈਂਤੀ ਏਕੜ ਜ਼ਮੀਨ ਜਿਹੜੀ ਹੈਗੀ ਆ ਉਹ ਸੈਕਟਰ ਛਿਹੱਤਰ ਦੇ ਵਿੱਚ ਇਕੱਠੀ ਕਰ ਲਈ ਗਈ।
ਹੂੰ
ਜੇ ਦੋ ਸੌ ਸੈਂਤੀ ਏਕੜ ਦਾ ਮਤਲਬ ਹੈਗਾ ਕਿ ਸੈਕਟਰ ਜਿਹੜਾ ਹੈਗਾ ਉਹ ਤਕਰੀਬਨ ਹਾਫ ਔਰ ਮੋਰ ਦੈਨ ਹਾਫ ਜਿਹੜਾ ਹੈਗਾ ਉਹ ਕਵਰ ਹੋ ਗਿਆ ਵਿੱਚ ਜਿਹੜਾ ਹੈਗਾ ਪੂਰਾ ਸੈਕਟਰ ਦਾ ਪਾਰਟ ਜਿਹੜਾ ਹੈਗਾ।
ਹੂੰ ਹੂੰ ਹੂੰ
ਤੇ ਉਹਦੇ 'ਚ ਕੀ ਹੋਇਆ ਕਿ ਜਦੋਂ ਮੈਂ ਉਹ ਆਰਟੀਆਈ ਦੀ ਇਨਫੋਰਮੇਸ਼ਨ ਲਈ ਤਾਂ ਮੈਨੂੰ ਬਹੁਤ ਨਿਰਾਸ਼ਾ ਹੋਈ ਇਸ ਗੱਲ ਦੀ ਕਿ ਰੱਬ ਦੇ ਨਾਂ ਦੇ ਉੱਤੇ ਵੀ ਠੱਗੀ ਵੱਜਦੀ ਹੈ, ਜਾਂ ਜਿਹੜੀਆਂ ਸੰਸਥਾਵਾਂ ਆਪਣੇ ਆਪ ਨੂੰ ਇਹ ਪ੍ਰਮੋਟ ਕਰਦੀਆਂ ਨੇ ਕਿ ਅਸੀਂ ਹਿਊਮੈਨਿਟੀ ਆਪਰੇਟ ਕਰਦੇ ਹਾਂ ਜਾਂ ਹਿਊਮੈਨਿਟੀ ਨੂੰ ਪ੍ਰਮੋਟ ਕਰਦੇ ਹਾਂ ਰਾਦਰ, ਤੇ ਉਹ ਸੰਸਥਾਵਾਂ ਅਸਲ 'ਚ ਤਾਂ ਕਮਰਸ਼ੀਅਲ ਜਾਂ ਸੈਮੀ ਕਮਰਸ਼ੀਅਲ ਦੀਆਂ ਨੇ ਵਿੱਚ ਇਹ ਉੱਥੇ ਫਿਰ ਜਦੋਂ ਉਸ ਨੂੰ ਸਾਰੀ ਨੂੰ ਜਿਹੜੀ ਕਾਫੀ ਲੰਬੀ ਸੀਗੀ ਤੁਹਾਡੀ ਜਿਹੜੀ ਆਰਟੀਆਈ ਦੀ ਇਨਫੋਰਮੇਸ਼ਨ, ਇਹ ਮੇਰੇ ਖਿਆਲ ਦੋ ਹਜ਼ਾਰ ਤਿੰਨ ਜਾਂ ਚਾਰ 'ਚ ਮੈਂ ਲਈ ਜਿਹੜੀ ਵਿੱਚ, ਐਗਜ਼ੈਕਟ ਤਾਂ ਮੈਨੂੰ ਹੁਣ ਡੇਟ ਯਾਦ ਨਹੀਂ, ਲੇਕਿਨ ਮੈਂ ਉਦੋਂ ਅਜੇ ਗਵਰਨਮੈਂਟ ਜੌਬ ਕਰਦਾ ਸੀਗਾ, ਸੋ ਮੇਰੀਆਂ ਆਪਣੀਆਂ ਲਿਮਿਟੇਸ਼ਨ ਸੀ।
ਬਿਲਕੁਲ ਹੂੰ ਹੂੰ ਜੀ ਹੂੰ
ਲੇਕਿਨ ਆਰਟੀਆਈ ਦੇ ਐਕਟ ਦੇ ਵਿੱਚ ਤੁਹਾਡੀ ਕੋਈ ਲਿਮਿਟੇਸ਼ਨ ਨਹੀਂ ਹੈਗੀ, ਤੁਸੀਂ ਇੰਡੀਪੈਂਡੈਂਟ ਹੈਗੇ ਹੋ, ਕੋਈ ਵੀ ਜਿਹੜਾ ਹੈਗਾ ਇਨਫੋਰਮੇਸ਼ਨ ਈਵਨ ਆਪਣੇ ਡਿਪਾਰਟਮੈਂਟ ਦੀ ਵੀ ਲੈ ਸਕਦਾ, ਇਹਦੇ ਵਿੱਚ ਕੋਈ ਕੋਈ ਲਿਮਿਟੇਸ਼ਨ ਨਹੀਂ ਹੈ ਅੰਡਰ ਦਾ ਆਰਟੀਆਈ ਐਕਟ।
ਹੂੰ ਜੀ ਜੀ
ਸੋ ਉਹਦੇ 'ਚ ਤੂਰ ਸਾਹਿਬ ਦੇਖੋ, ਇੰਟਰਸਟਿੰਗ ਗੱਲ ਇਹ ਸੀ ਕਿ ਕਿਵੇਂ ਹਰ ਸਟੈਪ ਦੇ ਉੱਤੇ ਇਹ ਜਿਹੜੀ ਸੰਸਥਾ ਹੈਗੀ ਆ, ਇਹਦੇ ਜੋ ਵੀ ਕਰਤਾ ਧਰਤਾ ਹੋਣਗੇ ਜਿਹਨੂੰ ਉਹਨਾਂ ਨੇ ਆਥੋਰਾਈਜੇਸ਼ਨ ਕੀਤੀ ਹੋਈ, ਕਿਵੇਂ ਝੂਠ ਮਾਰਿਆ ਉਹਨਾਂ ਨੇ। ਸਭ ਤੋਂ ਪਹਿਲਾਂ ਤਾਂ ਇਹ ਕਿਹਾ ਗਿਆ ਕਿ ਅਸੀਂ ਜਿਹੜਾ ਹੈਗਾ ਉਹ ਇੱਕ ਵੱਡਾ ਫੰਕਸ਼ਨ ਕਰਨਾ ਹੁੰਦਾ ਸਾਲ ਪੰਜਾਂ ਸਾਲਾਂ ਬਾਅਦ ਇੱਕ ਵਾਰ, ਤੇ ਸਾਨੂੰ ਜਗ੍ਹਾ ਜਿਹੜੀ ਹੈਗੀ ਆ ਉਹ ਇਕੱਠੀ ਚਾਹੀਦੀ ਹੈ ਵੀ ਆਸੇ ਪਾਸੇ ਦੀ ਜ਼ਮੀਨ ਜਿਹੜੀ ਉਹ ਤੁਸੀਂ ਇੱਥੇ ਇਕੱਠੀ ਕਰ ਦਿਓ।
ਹੂੰ ਬਿਲਕੁਲ ਹੂੰ
ਔਰ ਉਹ ਜਿਹੜਾ ਵੱਡਾ ਫੰਕਸ਼ਨ ਹੈਗਾ, ਕਿਉਂਕਿ ਮੈਨੂੰ ਵੀ ਮੋਹਾਲੀ ਦੇ ਵਿੱਚ ਰਹਿੰਦਿਆਂ ਨੂੰ ਤਕਰੀਬਨ ਸੈਂਤੀ ਸਾਲ ਹੋ ਗਏ ਆ, ਮੈਂ ਤਾਂ ਉਹ ਫੰਕਸ਼ਨ ਜਿਹੜਾ ਹੈਗਾ ਅੱਜ ਤੱਕ ਨਹੀਂ ਦੇਖਿਆ ਜਿਹੜਾ ਜਿਹੜਾ ਸਭ ਤੋਂ ਪਹਿਲਾਂ ਇਹਨਾਂ ਨੇ ਕਮਿਟਮੈਂਟ ਕੀਤੀ ਸੀ ਕਿ ਅਸੀਂ ਕਰਨਾ ਹੈ।
ਹੂੰ ਹੂੰ
ਦੂਸਰਾ ਉਹਦੇ 'ਚ ਇਹ ਸੀ ਕਿ ਕਹਿੰਦੇ ਆ ਜੀ ਅਸੀਂ ਇਸ ਨੂੰ ਖੁੱਲ੍ਹਾ ਰੱਖਾਂਗੇ ਤੇ ਸਿਰਫ ਐਤਵਾਰ ਦੇ ਐਤਵਾਰ ਜਿਹੜਾ ਹੈਗਾ ਉਹ ਅਸੀਂ ਨਹੀਂ ਕਿਸੇ ਨੂੰ ਆਉਣ ਦਿਆਂਗੇ। ਸੋ ਉਹ ਵੀ ਬੰਦ ਹੋ ਗਿਆ।
ਹੂੰ
ਫਿਰ ਇਹਨਾਂ ਨੇ ਕਿਹਾ ਕਿ ਜੀ ਅਸੀਂ ਇਹਦੀ ਚਾਰ ਦੀਵਾਰੀ ਨਹੀਂ ਕਰਾਂਗੇ, ਉਹ ਚਾਰ ਦੀਵਾਰੀ ਵੀ ਕੀਤੀ ਹੋਈ ਹੈ, ਔਨ ਰਿਕਾਰਡ ਹੀ ਹੈ।
ਹੂੰ
ਫਿਰ ਇਹਨਾਂ ਨੇ ਕਿਹਾ ਕਿ ਅਸੀਂ ਇਹਦੀ ਜਿਹੜੀ ਇੰਟਰਨਲ ਕਵਰੇਜ ਏਰੀਆ ਜਿਹੜਾ ਹੈਗਾ ਉਹ ਚਾਰ ਪਰਸੈਂਟ ਇਹਨਾਂ ਨੇ ਉਹਦੇ 'ਚ ਮੰਨਿਆ ਹੋਇਆ, ਲੇਕਿਨ ਹੁਣ ਕਈ ਵਾਰੀ ਆਉਂਦੇ ਜਾਂਦੇ ਦੇਖੀਦਾ ਵੀ ਕਾਫੀ ਕੁਛ ਉੱਥੇ ਬਣਿਆ ਹੋਇਆ ਵਿੱਚ ਜਿਹੜਾ ਅੰਦਰ।
ਹੂੰ ਹੂੰ
ਐਗਜ਼ੈਕਟ ਤਾਂ ਨਹੀਂ ਮੈਂ ਕਹਿ ਸਕਦਾ ਵੀ ਕਿੰਨੇ ਪਰਸੈਂਟ ਹੈ, ਲੇਕਿਨ ਕਾਫੀ ਕੁਝ ਬਣਿਆ ਹੋਇਆ ਵਿੱਚ ਉਸ ਬਿਲਡਿੰਗ ਦੇ ਵਿੱਚ।
ਜੀ।
ਅੱਛਾ, ਫਿਰ ਤੀਸਰਾ ਇਹ ਇਹਨਾਂ ਨੇ ਜਿਹੜਾ ਕਿਹਾ ਸੀਗਾ ਕਿ ਪਬਲਿਕ ਵਾਸਤੇ ਅਸੀਂ ਖੁੱਲ੍ਹਾ ਰੱਖਾਂਗੇ, ਪਬਲਿਕ ਵਾਸਤੇ ਕੋਈ ਖੁੱਲ੍ਹਾ ਨਹੀਂ ਹੈ, ਉਹ ਉਹਦੇ ਦਰਵਾਜ਼ੇ ਬੰਦ ਨੇ, ਜਦੋਂ ਇਹਨਾਂ ਦਾ ਦਿਲ ਕਰਦਾ ਜਾਂ ਜੋ ਵੀ ਇਹ ਕਰਦੇ ਆ ਉਹਦੇ ਉਸ ਹਿਸਾਬ ਨਾਲ ਖੋਲ੍ਹਦੇ ਆ, ਅਦਰਵਾਈਜ਼ ਨਹੀਂ।
ਹੂੰ ਬਿਲਕੁਲ। ਹੂੰ
ਫਿਰ ਜਦੋਂ ਇਹ ਸਾਰਾ ਕੁਝ ਇਹਨਾਂ ਨੇ ਗਵਰਨਮੈਂਟ ਕੋਲੋਂ ਸਟੈਪ ਬਾਈ ਸਟੈਪ ਮਨਾ ਲਿਆ ਤੇ ਫਿਰ ਉਹਦੇ 'ਚ ਡਿਵੈਲਪਮੈਂਟ ਗੱਲ ਗੱਲ ਆਈ ਵੀ ਡਿਵੈਲਪਮੈਂਟ ਚਾਰਜਿਸ ਜਿਹੜੇ ਦੇਣੇ ਨੇ। ਡਿਵੈਲਪਮੈਂਟ ਚਾਰਜਿਸ ਜਿਹੜੇ ਹੈਗੇ ਨੇ ਉਹ ਐਕਸਟਰਨਲ ਤੇ ਇੰਟਰਨਲ ਡਿਵੈਲਪਮੈਂਟ ਚਾਰਜਿਸ ਇਹਨਾਂ ਨੇ ਕੋਈ ਸਾਢੇ ਛਪੰਜਾ ਕਰੋੜ ਬਣਾਈ। ਇਹ ਦੋ ਹਜ਼ਾਰ ਇਹ ਦੋ ਹਜ਼ਾਰ ਦੀ ਗੱਲ ਕਰ ਰਿਹਾ ਮੈंने।
ਠੀਕ ਹੈ। ਓਕੇ।
ਸੋ ਜਦੋਂ ਸਾਢੇ ਛਪੰਜਾ ਹਜ਼ਾਰ ਕਰੋੜ, ਸਾਢੇ ਛਪੰਜਾ ਕਰੋੜ ਬਣਾਏ ਤਾਂ ਉਹਦੇ ਚ ਕਹਿੰਦੇ ਕਹਿੰਦੇ ਜੀ ਅਸੀਂ ਤਾਂ ਐਕਸਟਰਨਲ ਚਾਰਜਿਸ ਨਹੀਂ ਦੇਣੇ।
ਹੂੰ
ਐਕਸਟਰਨਲ ਚਾਰਜਿਸ ਤੇ ਕਹਿੰਦਾ ਜਿਵੇਂ ਬਾਕੀ ਦੇ ਲੋਕ ਲੰਘਦੇ ਨੇ, ਸਾਡੇ ਲੋਕ ਵੀ ਉੱਥੋਂ ਲੰਘਦੇ ਨੇ, ਸਾਡੇ ਤਾਂ ਥੋੜ੍ਹੇ ਜਿਹੇ ਬੰਦੇ ਹੁੰਦੇ ਨੇ ਜਿਹੜੇ ਅੰਦਰ ਵਿੱਚ ਰਹਿੰਦੇ ਨੇ, ਅਸੀਂ ਤਾਂ ਇੰਟਰਨਲ ਚਾਰਜਿਸ ਜਿਹੜੇ ਹੈਗੇ ਆ ਕੁਛ ਉਹ ਦੇ ਦਿਆਂਗੇ ਵਿੱਚ। ਉਹ ਜਿਹੜੇ ਇੰਟਰਨਲ ਚਾਰਜਿਸ ਸੀਗੇ, ਇੰਟਰਨਲ ਚਾਰਜਿਸ ਦਾ ਮਤਲਬ ਹੈਗਾ ਕਿ ਜਿਹੜੇ ਅੰਦਰ ਕੋਈ ਰੋਡ ਜਾਂ ਜਿਹੜਾ ਕੋਈ ਸੀਵਰੇਜ ਦਾ ਜਾਂ ਹੋਰ ਪਾਈਪ ਦੇ ਪਾਈਪ ਜਿਹੜੇ ਹੈਗੇ ਪਏ ਆ, ਉਹਨਾਂ ਨੂੰ ਆਪਾਂ ਐਕਸਟਰਨਲ ਤੇ ਇੰਟਰਨਲ ਚਾਰਜਿਸ ਕਹਿੰਦੇ ਆ।
ਹੂੰ
ਉਹਦੇ 'ਚ ਸਾਢੇ ਕੁ ਚਾਰ ਕਰੋੜ ਜਿਹੜਾ ਹੈਗਾ ਰੁਪਇਆ ਇਹਨਾਂ ਨੇ ਦਿੱਤਾ, ਬਵੰਜਾ ਕਰੋੜ ਰੁਪਇਆ ਤਾਂ ਉਹਦੇ 'ਚ ਦਿੱਤਾ ਹੀ ਨਹੀਂ ਵਿੱਚ ਜਿਹੜੀ ਹੈਗੀ ਹੈ।
ਹੂੰ ਅੱਛਾ, ਠੀਕ ਹੈ।
ਉਹ ਉਹ ਦੋ ਹਜ਼ਾਰ ਦੀ ਗੱਲ ਆ, ਆਪੇ ਹਿਸਾਬ ਲਾ ਲਓ ਵੀ ਅੱਜ ਤੱਕ ਕਿੰਨੇ ਕਰੋੜ, ਵੈਸੇ ਕਿੰਨੇ ਕਰੋੜ ਬਣਿਆ ਹੋਊਗਾ।
ਇਹ ਇਹ ਜਾਣੀ ਜਿਹੜੇ ਡੇਰੇ ਵੱਲੋਂ ਬਵੰਜਾ ਕਰੋੜ, ਇਹ ਮਤਲਬ ਉਹਦਾ ਕੋਈ ਹਿਸਾਬ ਕਿਤਾਬ ਹੀ ਨਹੀਂ, ਸਿਰਫ ਤੁਸੀਂ ਦੱਸਦੇ ਵੀ।
ਨਹੀਂ ਨਹੀਂ ਕੋਈ ਹਿਸਾਬ ਨਾ ਨਾ ਉਹਦਾ ਉਹਦਾ ਦੇਖੋ, ਜਦੋਂ ਤੱਕ ਲਾਸਟ ਤੱਕ ਮੇਰੇ ਕੋਲ information ਹੈ ਉਦੋਂ ਤੱਕ ਕੋਈ ਹਿਸਾਬ ਕਿਤਾਬ ਨਹੀਂ।
ਹਾਂ। ਹੂੰ
ਫਿਰ ਕੀ ਹੋਇਆ ਕਿ ਇਹਨਾਂ ਨੇ ਸਾਰੀ ਜ਼ਮੀਨ ਜਿਹੜੀ ਹੈਗੀ ਹੈ ਉਹ ਦੋ ਸੌ ਤੇ ਸੈਂਤੀ ਕਰੋੜ ਸੀ।
ਹੂੰ
ਉਹ ਜਦੋਂ ਬਹੁਤ ਜ਼ਿਆਦਾ ਰੌਲਾ ਰੌਲਾ ਪਿਆ ਤੇ ਲੋਕਾਂ ਨੇ ਕਿਹਾ ਵੀ ਇੱਦਾਂ ਕਿਵੇਂ ਹੋ ਸਕਦਾ ਹੈ ਤੇ ਇਸ ਤਰ੍ਹਾਂ ਕਿਵੇਂ ਹੋ ਸਕਦਾ ਹੈ, ਤਾਂ ਇਹਨਾਂ ਨੇ ਜਿਹੜੀ ਹੈਗੀ ਆ ਉਹ ਸੈਂਤੀ ਏਕੜ ਜ਼ਮੀਨ ਮੇਰੇ ਹਿਸਾਬ ਨਾਲ ਜਿਹੜੀ ਹੈਗੀ ਆ ਉਹ ਇੱਕ ਸਾਈਡ ਤੋਂ ਜਿਹੜੀ ਹੈਗੀ ਆ ਉਹ ਜਿਹਦੇ ਚ ਜੁਡੀਸ਼ੀਅਲ ਕੰਪਲੈਕਸ ਹੁਣ ਬਣਿਆ ਹੋਇਆ ਉਹ ਦੇ ਦਿੱਤੀ ਗਈ ਵਿੱਚ ਜਿਹੜੀ ਹੈਗੀ ਆ।
ਹਾਂ ਹੂੰ ਹੂੰ
ਦੋ ਦੋ ਸੌ ਕਰੋੜ ਇਹਨਾਂ ਨੇ ਦੋ ਸੌ ਏਕੜ ਜ਼ਮੀਨ ਜਿਹੜੀ ਹੈਗੀ ਆ ਆਪਣੇ ਕੋਲ ਰੱਖ ਲਈ। ਜਿਹੜੀ ਉਹਦੇ ਸਭ ਤੋਂ ਇੰਟਰਸਟਿੰਗ ਗੱਲ ਜਿਹੜੀ ਹੈਗੀ ਆ ਮੈਨੂੰ ਵਿੱਚ ਲੱਗੀ ਕਿ ਉਹਦੇ 'ਚ ਤੂਰ ਸਾਹਿਬ ਇਹਨਾਂ ਨੇ ਇਹ ਜਿਹੜੀ ਰਾਧਾ ਸਾਮੀ ਸੈਕਸ਼ਨ ਹੈਗਾ ਇਹਨੂੰ ਸਪਿਰਚੁਅਲ ਆਰਗੇਨਾਈਜੇਸ਼ਨ ਕਿਹਾ, ਕਿ ਸਪਿਰਚੁਅਲ ਆਰਗੇਨਾਈਜੇਸ਼ਨ ਕਿਹਾ ਵਿੱਚ, ਤੇ ਥੱਲੇ ਸਭ ਤੋਂ ਸਾਈਨ ਜਿਹੜੇ ਹੈਗੇ ਆ ਉਹ ਡਾਕਟਰ ਜਿਹੜੇ ਸੀਗੇ ਉਸ ਟਾਈਮ ਦੇ ਚੀਫ ਸੈਕਟਰੀ ਆਰ ਐਸ ਮਾਨ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜੇ ਹੈਗੇ ਆ ਸਵਰਗੀ, ਉਹ ਚੀਫ ਮਿਨਿਸਟਰ ਸੀਗੇ, ਬੀਇੰਗ ਏ ਪਲੈਨਿੰਗ ਬੋਰਡ ਦੇ ਚੇਅਰਮੈਨ ਜਾਂ ਪੁੱਡਾ ਦੇ ਚੇਅਰਮੈਨ ਜਿਹੜੇ ਉਹਨਾਂ ਦੇ ਥੱਲੇ ਸਾਈਨ ਹੋਏ ਹੋਏ ਆ ਵਿੱਚ ਦੋ ਹਜ਼ਾਰ ਦੇ।
ਹੂੰ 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 ਉਹਨਾਂ ਵੱਲੋਂ ਜਾਣੀ ਉਹਨਾਂ ਵੱਲੋਂ ਇਹ ਤੇ ਮੋਹਰ ਲਾਤੀ ਕਿ ਹਾਂ ਇਹ ਜਿਹੜੇ ਕੁਝ ਇਹ ਕਹਿ ਰਹੇ ਨੇ ਸਹੀ ਹੈ। ਹੂੰ
ਇਹ ਇਹ ਸਹੀ ਹੈ। ਔਰ
ਹਾਂ
ਹੁਣ ਜਿਹੜੀ ਹੈਗੀ ਆ ਉਹ ਮੈਂ ਪਿੱਛੇ ਜੇ ਕਿਉਂਕਿ ਮੇਰੇ ਵੱਲੋਂ ਨਾ ਇੱਕ ਜਰਾ ਸੋਚੋ ਨਾਂ ਦਾ ਟਾਈਟਲ ਲਿਖਿਆ ਹੁੰਦਾ ਜਿਹਦੇ ਵਿੱਚ ਵੱਖ-ਵੱਖ ਮੁੱਦਿਆਂ ਦੇ ਉੱਤੇ, ਚਾਹੇ ਉਹ ਸਾਡੇ ਹੈਲਥ ਨਾਲ ਰਿਲੇਟਡ ਹੋਣ, ਚਾਹੇ ਉਹ ਨਾਲ ਰਿਲੇਟਡ ਹੋਣ, ਚਾਹੇ ਉਹ ਕੋਈ ਪੋਲੀਟੀਕਲ ਇਸ਼ੂ ਹੋਵੇ, ਕੋਈ ਰਿਲੀਜੀਅਸ ਇਸ਼ੂ ਹੋਵੇ ਜਾਂ ਸੋਸ਼ਲ ਇਸ਼ੂ ਹੋਵੇ, ਉਹ 'ਤੇ ਲਿਖਿਆ ਹੁੰਦਾ ਕੁਛ ਨਾ ਕੁਛ ਮੇਰੇ ਵੱਲੋਂ।
ਜੀ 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 ਹੂੰ ਹੂੰ
ਉਸ ਦਿਨ ਮੈਂ ਲਿਖ ਰਿਹਾ ਸੀਗਾ ਕਿ ਕਿਉਂਕਿ ਮੈਂ ਇਹ ਸਾਰੀ information ਜਿਹੜੀ ਹੈਗੀ ਆ ਮੀਡੀਆ ਦੇ ਵਿੱਚ ਜਾਂ ਸੋਸ਼ਲ ਮੀਡੀਆ 'ਤੇ ਇਸ ਕਰਕੇ ਦਿੱਤੀ ਕਿ ਇਸ ਤਰ੍ਹਾਂ ਇਸ ਤਰ੍ਹਾਂ ਉਹ ਲੋਕ ਜਿਹੜੇ ਹਿਊਮੈਨਿਟੀ ਨੂੰ ਪ੍ਰਮੋਟ ਕਰਦੇ ਨੇ ਤੇ ਆਪ ਕੀ ਕਰਦੇ ਆ। ਔਰ ਉਹਦੇ ਚ ਮੈਂ ਇੱਕ ਵਰਡ ਜਾਣ ਕੇ ਵਿੱਚੋਂ ਰੱਖ ਲਿਆ ਕਿ ਮੈਨੂੰ, ਕਿਉਂਕਿ ਮੈਨੂੰ ਸ਼ੱਕ ਪੈ ਗਿਆ ਸੀਗਾ ਜਾਂ ਮੈਨੂੰ ਇਹ ਕਿਸੇ ਨੇ ਦੱਸਿਆ ਕਿ ਡਾਕਟਰ ਸਾਹਿਬ ਤੁਸੀਂ ਤਾਂ ਕੰਧਾਂ ਦੀਆਂ ਗੱਲਾਂ ਕਰਦੇ ਹੋ ਤੇ ਕਹਿੰਦੇ ਵੇਚਣ ਨੂੰ ਫਿਰਦੇ।
ਹੂੰ ਹੂੰ ਹਾਂ,
ਸੋ ਮੈਂ ਮੈਂ ਫਿਰ ਇਹ ਗੱਲ ਕਹੀ, ਮੈਂ ਕਿਹਾ ਯਾਰ ਜੇ ਰੱਬ ਵੀ ਜਿਹੜਾ ਹੈਗਾ ਉਹ ਵੀ ਹੁਣ ਪ੍ਰਾਪਰਟੀ ਡੀਲਿੰਗ ਦਾ ਕੰਮ ਕਰਨ ਲੱਗ ਗਿਆ ਤੇ ਫਿਰ ਤਾਂ ਆਪਾਂ ਕੁਝ ਨਹੀਂ ਕਰ ਸਕਦੇ। ਔਰ
ਫਿਰ ਆਪਣੇ ਹੱਥ ਖੜੇ ਨੇ। ਬਿਲਕੁਲ ਜੀ।
ਜੇ ਤੁਹਾਨੂੰ ਤੁਹਾਨੂੰ ਤੂਰ ਸਾਹਿਬ ਯਾਦ ਹੋਵੇ ਤੇ ਜੋ ਬਿਆਸ ਦੇ ਵਿੱਚ ਇੱਕ ਦਿਨ ਬੜਾ ਲੰਬੀ ਚੌੜੀ ਡਿਟੇਲ ਆਈ ਹੈ, ਉੱਥੇ ਵੀ ਜਿਹੜਾ ਇੱਕ ਕੋਈ ਕਦੇ ਕੋਈ ਪੁਲ ਬਣਾਇਆ, ਕੁਝ ਜ਼ਮੀਨ ਜਿਹੜੀ ਹੈਗੀ ਆ ਉਹ ਸਰਕਾਰੀ ਦੱਬੀ ਗਈ, ਤੇ ਪਿੱਛੇ ਜੇ ਇੱਕ ਨਾਲ ਇੱਕ ਪਿੰਡ ਲੱਗਦਾ ਸੀ, ਉਹਨਾਂ ਨੇ ਬੜਾ ਰੌਲਾ ਪਾਇਆ ਸੀ ਕਿ ਸਾਡੀ ਜਿਹੜੀ ਹੈਗੀ ਆ ਉਹ।
ਹੂੰ ਬਿਲਕੁਲ ਬਿਲਕੁਲ। ਹੂੰ
ਇਸ ਦਾ ਮਤਲਬ ਇਹ ਹੈਗਾ ਕਿ ਇਹ ਜਿਹੜੀਆਂ ਸੰਸਥਾਵਾਂ ਨੇ, ਜਿੱਥੋਂ ਤੁਸੀਂ ਗੱਲ ਸਟਾਰਟ ਕੀਤੀ ਸੀਗੀ, ਜਿਹੜੀਆਂ ਰੱਬ ਦੇ ਨਾਂ ਦੇ ਉੱਤੇ ਆਪਣੇ ਆਪ ਨੂੰ ਚਲਾਉਂਦੀਆਂ ਨੇ, ਲੇਕਿਨ ਨਹੀਂ, ਇਹ ਜੇ ਮੈਂ ਉਹਨੂੰ ਕਹਾਂ ਕਿ ਇਹ ਲੋਕਾਂ ਨਾਲ ਧੋਖਾ ਕਰਦੀਆਂ ਨੇ ਜਾਂ ਲੋਕਾਂ ਨੂੰ ਮੂਰਖ ਬਣਾਉਂਦੀਆਂ ਨੇ ਜਾਂ ਲੋਕਾਂ ਨੂੰ ਗੁੰਮਰਾਹ ਕਰਦੀਆਂ ਨੇ, ਇਹਦੇ 'ਚ ਕੋਈ ਅਤਕਥਨੀ ਨਹੀਂ ਹੈ।
ਹੂੰ ਉੱਦਾਂ ਉੱਦਾਂ ਰੀਲਾਂ ਦੇ ਉੱਤੇ ਡਾਕਟਰ ਸਾਹਿਬ ਅੱਜ ਅੱਜ ਕੱਲ੍ਹ ਨਾ ਬਹੁਤ ਚੱਲਦਾ ਰੀਲਾਂ ਦੇ ਉੱਤੇ। ਮੈਂ ਡਾ- ਆਪਣੇ ਜਿਹੜੇ ਬਿਆਸ ਵਾਲੇ ਜਾਂ ਸਤਸੰਗੀ ਨੇ ਨਾ, ਜਿਹੜੇ ਬਾਬੇ ਨੇ ਇਹਨਾਂ ਦੇ, ਉਹ ਬੜਾ ਪਾਉਂਦੇ ਨੇ ਕਿ ਕਿ ਤੁਹਾਨੂੰ ਬਿਲਕੁਲ ਮੋਹ ਤੋਂ ਮੁਕਤ ਹੋਣਾ ਚਾਹੀਦਾ ਹਨਾ, ਕਿਸੇ ਚੀਜ਼ ਦਾ ਮੋਹ ਨਹੀਂ ਹੋਣਾ ਚਾਹੀਦਾ, ਕਿਸੇ ਵੀ ਤੁਹਾਨੂੰ ਲਾਭ ਨਹੀਂ ਹੋਣਾ ਚਾਹੀਦਾ ਹਨਾ, ਕਿ ਮਤਲਬ ਅੰਦਰ ਆਪਣੇ ਤੁਸੀਂ ਕਿਸੇ ਚੀਜ਼ ਦਾ ਘਮੰਡ ਨਾ ਰੱਖੋ ਹਨਾ।
ਹਾਂ,
ਪਰ ਇਹ ਨਹੀਂ ਪਤਾ ਲੋਕਾਂ ਨੂੰ ਕਿ ਇਹ ਅਹ, ਜਿਹੜੀ ਕਹਿ ਲਓ ਆਪਣੇ ਇਕੱਠ ਕਰਨ ਦੇ ਨਾਂ ਦੇ ਉੱਤੇ ਜਾਂ ਲੋਕਾਂ ਨੂੰ ਨਾਮ ਜਪਾਉਣ ਦੇ ਨਾਂ ਦੇ ਉੱਤੇ ਕਿੱਡੇ ਕਿੱਡੇ ਵੱਡੇ ਜਿਹੜੇ ਫਰਾਡ ਨੇ ਕਰ ਰਹੇ ਨੇ। ਹਾਲਾਂਕਿ ਉਹ ਕਿੰਨੇ ਜ਼ਿਆਦਾ ਮਾੜੇ ਨੇ, ਲੇਖਾ ਤਾਂ ਉਸ ਪਰਮਾਤਮਾ ਨੂੰ ਹੀ ਦੇਣਾ ਜਿਹਦੇ ਨਾਂ ਦੇ ਉੱਤੇ ਤੁਸੀਂ ਮਤਲਬ ਇਹ ਠੱਗੀ ਕਰ ਰਹੇ ਹੋ ਹਨਾ। ਇਹ ਬ- ਬੜੀ ਵੱਡੀ ਇਹ ਇੱਕ, ਅਹ, ਮੈਂ ਕਹਿ ਦੂੰਗਾ ਕਿ ਅਹ, ਕੋ ਚੋ ਚੋ ਕਹਿੰਦੇ ਹੁੰਦੇ ਨੇ ਕੋਝੀ ਸਾਜ਼ਿਸ਼ ਸਾਜ਼ਿਸ਼ ਹੈ ਨਾ ਜਿਹੜੀ ਬਹੁਤ ਮਾੜੀ।
ਬਿਲਕੁਲ ਬਿਲਕੁਲ। ਔਰ ਇਹ ਇਸੇ ਕਰਕੇ ਹੀ ਕਹਿੰਦੇ ਪ੍ਰਮਾਤਮਾ ਦਾ ਨਾਮ ਲੈਣਾ ਚਾਹੀਦਾ।
ਹੂੰ,
ਮੈਂ ਵੀ ਐਗਰੀ ਕਰਦਾ ਵੀ ਤੁਹਾਡਾ ਕੋਈ ਨਾ ਕੋਈ ਆਈਡੀਅਲ ਤਾਂ ਹੋਣਾ ਚਾਹੀਦਾ ਜਿਹਨੂੰ ਤੁਸੀਂ ਮੰਨਣਾ, ਕੋਈ ਤੁਹਾਡਾ ਪੀਰ ਪੈਗੰਬਰ ਕੋਈ ਤਾਂ ਹੋਣਾ ਚਾਹੀਦਾ ਨਾ ਜਿਹਦੇ ਤੇ ਤੁਸੀਂ ਵਿਸ਼ਵਾਸ ਕਰੋ।
ਬਿਲਕੁਲ
ਲੇਕਿਨ ਇਹ ਜਿਹੜੇ ਲੋਕ ਹੈਗੇ ਨੇ, ਜਿਹੜਾ ਡੇਰਾਵਾਦ ਹੈ, ਇਹਨੇ ਅਸਲ ਜਿਹੜਾ ਗੁਰੂ, ਰੱਬ, ਪੀਰ ਪੈਗੰਬਰ ਉਹਦਾ ਵਿਸ਼ਵਾਸ ਤੋੜ ਦਿੱਤਾ ਹੋਇਆ।
ਬਿਲਕੁਲ ਬਿਲਕੁਲ।
ਜਿਵੇਂ ਅਸੀਂ ਤੂਰ ਸਾਹਿਬ ਅਸੀਂ ਆਪਣੇ ਨਾਲ ਕੰਪੇਅਰ ਕਰਦੇ ਨੇ ਵੀ ਜਿਵੇਂ ਸਾਡੇ ਇਹ ਅਨਕੁਆਲੀਫਾਈਡ ਡਾਕਟਰਸ ਜਿਹੜੇ ਨੇ ਨਾ, ਉਹ ਮਰੀਜ਼ਾਂ ਦਾ ਕਿਵੇਂ ਸੱਤਿਆਨਾਸ਼ ਕਰਦੇ ਨੇ, ਇਸੇ ਇਸੇ ਤਰ੍ਹਾਂ ਹੀ ਇਹਨਾਂ ਦਾ ਹੈਗਾ।
ਤੋੜਿਆ, ਬਿਲਕੁਲ
ਔਰ ਉਹਨਾਂ ਦਾ ਕੀਤਾ ਭੁਗਤਣਾ ਸਾਨੂੰ ਪੈਂਦਾ, ਉਹਨਾਂ ਦਾ ਕੀਤਾ ਕੀਤਾ ਹੋਇਆ ਸਾਨੂੰ ਭੁਗਤਣਾ ਪੈਂਦਾ।
ਸਹੀ ਹੈ, ਪੈਂਦਾ ਜੀ, ਬਿਲਕੁਲ। ਹੂੰ
ਇਸੇ ਤਰ੍ਹਾਂ ਇਹ ਇਹ ਲੋਕ ਜਿਹੜੇ ਹੈਗੇ ਨੇ ਨਾ, ਇਹ ਇਹਨਾਂ ਦਾ ਕੀਤਾ ਹੋਇਆ ਉਹ ਦੂਸਰਿਆਂ ਨੂੰ ਭੁਗਤਣਾ ਪੈਂਦਾ। ਉਹ ਮੈਂ ਇੱਕ ਦਿਨ ਆਰਟੀਕਲ ਇੱਕ ਲਿਖ ਰਿਹਾ ਸੀਗਾ ਕਿ ਅਗਰ ਕੋਈ ਨਦੀ ਨਾਲਾ ਕੱਢਣਾ ਹੋਵੇ ਨਾ, ਤੇ ਉਹਨੂੰ ਉਹਦੇ ਚੋਂ ਕੱਢੀ ਦਾ ਜਿਹੜੀ ਸਾਰਾ ਸਾਲ ਨਦੀ ਚੱਲਦੀ ਹੋਵੇ।
ਹੂੰ
ਇਹ ਜਿਹੜੇ ਬਰਸਾਤੀ ਨਾਲੇ ਨੇ ਨਾ, ਉਹਦੇ ਚੋਂ ਨਹੀਂ ਕੱਢੀਦਾ, ਕਿਉਂਕਿ ਉਹਨਾਂ ਦਾ ਤਾਂ ਆਪਣਾ ਹੀ ਕੋਈ ਵਜੂਦ ਨਹੀਂ, ਕੀ ਪਤਾ ਉਹਨਾਂ ਨੇ ਕਦੋਂ ਉੱਪਰ ਨੂੰ ਚੜ੍ਹ ਜਾਣਾ ਤੇ ਕਦੋਂ ਉੱਥੇ ਬੰਦ, ਕਦੋਂ ਉਹਦੇ 'ਚ ਡੋਬਾ ਤੇ ਕਦੋਂ ਸੁੱਕਾ।
ਬਿਲਕੁਲ। ਹੂੰ ਹੂੰ ਹੂੰ
ਜੇ ਤਾਂ ਤੁਸੀਂ ਆਪਣੀ ਫਸਲ ਸਾੜਨੀ ਹੈ ਜਾਂ ਮੁਕਾਉਣੀ ਹੈ, ਫਿਰ ਤਾਂ ਤੁਸੀਂ ਜੋ ਮਰਜ਼ੀ ਕਰੀ ਜਾਓ, ਪਰ ਜੇ ਤੁਸੀਂ ਆਪਣੀ ਫਸਲ ਨੂੰ ਚੰਗੀ ਤਰ੍ਹਾਂ ਪਾਲਣਾ ਹੈ ਤਾਂ ਤੁਹਾਨੂੰ ਉਹਦੇ ਚੋਂ ਨਦੀ ਨਾਲਾ ਕੱਢਣਾ ਚਾਹੀਦਾ ਹੈ ਜਿਹਦੇ ਜਿਹੜੀ ਸਾਰਾ ਸਾਲ ਚੱਲਦੀ ਹੋਵੇ।
ਹੂੰ ਹੂੰ
ਇਸੇ ਤਰ੍ਹਾਂ ਮੈਂ ਇਹ ਡੇਰਾਵਾਦ ਕਈ ਵਾਰੀ ਨਾ ਜਦੋਂ ਇਹ, ਕਿਉਂਕਿ ਮੇਰੇ ਵੱਲੋਂ ਇਹਦੇ ਇਹਦੇ ਤੇ ਕਾਫੀ ਕੁਝ ਲਿਖਿਆ ਜਾਂਦਾ ਹੈ, ਕਿਉਂਕਿ ਬਹੁਤ ਜ਼ਿਆਦਾ ਮਿਸਗਾਈਡ ਕਰਦੇ ਨੇ, ਤੇ ਉਹ ਸਵੇਰੇ ਹੀ ਮੈਂ ਇੱਕ ਆਰਟੀਕਲ ਲਿਖਿਆ ਹੋਇਆ ਸੀਗਾ ਤੇ ਉਹਦੇ ਚ ਮੈਨੂੰ ਕਿਸੇ ਬੰਦੇ ਨੇ ਕਿਹਾ, ਡਾਕਟਰ ਸਾਹਿਬ ਫਿਰ ਕੋਈ ਨਾ ਕੋਈ ਵਿਚੋਲਾ ਤੇ ਚਾਹੀਦਾ ਹੈ ਤਾਂ ਹੀ ਪਹੁੰਚਾਂਗੇ ਕਿਤੇ।
ਬਿਲਕੁਲ ਬਿਲਕੁਲ। ਜੀ।
ਉਹ ਮੈਂ ਕਿਹਾ ਯਾਰ ਮੈਂ ਇਹ ਗੱਲ ਤਾਂ ਕਹਿ ਰਿਹਾ ਕਿ ਵਿਚੋਲਾ ਤਾਂ ਚਾਹੀਦਾ, ਤੇ ਇਹ ਨਾ ਨਾ ਵਿਚੋਲਾ ਆਪੇ ਵਿਆਹ ਕਰਾਉਣ ਲੱਗ ਜਾਵੇ, ਉਹਦਾ ਵੀ ਖਿਆਲ ਰੱਖਿਓ।
ਹੂੰ। ਆਪ ਹੀ ਕਰਾ, ਬਿਲਕੁਲ।
ਨੰਬਰ ਦੋ ਜਿਹੜਾ ਹੈਗਾ, ਕਹਿੰਦਾ ਜੀ ਆਪਾਂ ਨੂੰ ਕੋਈ ਨਾ ਕੋਈ ਤਾਂ ਗੁਰੂ ਧਾਰਨਾ ਪਏਗਾ, ਖੇਡਣ ਵਾਸਤੇ ਵੀ ਕੋਚ ਧਾਰਨਾ ਪੈਂਦਾ।
ਹੂੰ।
ਪਰ ਮੈਂ ਕਿਹਾ ਮੈਂ ਮੰਨਦਾ ਇਸ ਗੱਲ ਨੂੰ ਕਿ ਕੋਚ ਧਾਰਨਾ ਪਏਗਾ ਖੇਡਣ ਵਾਸਤੇ, ਲੇਕਿਨ ਤੁਸੀਂ ਕੋਚ ਨੂੰ ਨਾ ਨਾ ਪੂਜਣ ਲੱਗ ਜਾਓ, ਖੇਡ ਤਾਂ ਖੇਡਣ ਨਾਲ ਹੀ ਆਉਣੀ ਹੈ ਨਾ।
ਹੂੰ। ਬਿਲਕੁਲ ਬਿਲਕੁਲ। ਬਿਲਕੁਲ ਬਿਲਕੁਲ ਬਿਲਕੁਲ।
ਇੱਥੇ ਇੱਥੇ ਜਿਹੜੀ ਆਣ ਕੇ ਸਟੋਰੀ ਜਿਹੜੀ ਸਾਡੀ ਜਿਹੜੀ ਫਸੀ ਹੋਈ ਹੈ, ਉਹ ਇਹ ਹੈਗੀ ਹੈ ਕਿ ਜਿਹੜੇ ਇਹ ਦੇਹਧਾਰੀ ਗੁਰੂ ਹੁਣ ਦੀ ਘੜੀ ਬਣੇ ਹੋਏ ਹੈ, ਇਹ ਜਿਹੜਾ ਸਾਡਾ ਸ਼ਬਦ ਗੁਰੂ ਹੈਗਾ ਉਸ ਨੂੰ ਇਹਨਾਂ ਨੇ ਦਬ ਦਿੱਤਾ, ਸਾਈਡ ਤੇ ਕਰਤਾ ਜਾਂ ਉਸ ਨੂੰ ਮਿਸਯੂਜ਼ ਕਰਦੇ ਆ।
ਹੂੰ। ਹੂੰ। ਹੂੰ।
ਇਸ ਕਰਕੇ ਫਿਰ ਇਹ ਪ੍ਰੋਬਲਮਸ ਜਿਹੜੀਆਂ ਹੈਗੀਆਂ ਆਉਂਦੀਆਂ ਨੇ। ਅਗਰ ਕੋਈ ਬੰਦਾ ਕਿਸੇ ਤਰ੍ਹਾਂ ਕਿਸੇ ਵੀ ਨਾਮ ਥੱਲੇ ਕੋਈ ਕੋਈ ਕਿਸੇ ਨੂੰ ਚੰਗੀ ਸਿੱਖਿਆ ਦਿੰਦਾ ਤੇ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਹੈ ਉਸ ਗੱਲ ਦੇ ਵਿੱਚ, ਲੇਕਿਨ ਉਹ ਸਿੱਖਿਆ ਤੱਕ ਸੀਮਤ ਰੱਖੇ ਨਾ, ਇਹ ਨਾ ਨਾ ਹੋਵੇ ਕਿ ਉਹ ਆਪਣੇ ਆਪ ਨੂੰ ਹੀ ਪੂਜਣ ਤੇ ਲਾ ਲਵੇ ਕਿ ਮੇਰੀ ਗੱਲ ਸੁਣੋ ਜੀ, ਜੋ ਕੁਛ ਮੈਂ ਮੈਂ ਕਹਿ ਰਿਹਾ, ਮੇਰੇ ਨਾਂ ਦੇ ਕੱਪੜੇ ਕੱਪੜੇ ਪਾਓ, ਮੇਰੇ ਵਰਗੇ ਖਾਓ ਤੁਸੀਂ, ਜਿੱਥੇ ਮੈਂ ਕਹਿੰਦਾ ਉੱਥੇ ਤੁਸੀਂ ਜਾਓ।
ਬਿਲਕੁਲ ਬਿਲਕੁਲ ਬਿਲਕੁਲ। ਹੂੰ।
ਆਹ ਪ੍ਰੋਬਲਮ ਹੈ ਸਭ ਤੋਂ ਵੱਡੀ ਜਿਹੜੀ ਹੈਗੀ ਹੈ।
ਬਿਲਕੁਲ ਬਿਲਕੁਲ।
ਸੋ ਇਸ ਕਰਕੇ ਜਿੱਥੋਂ ਤੁਸੀਂ ਗੱਲ ਸ਼ੁਰੂ ਕੀਤੀ ਸੀ, ਮੈਂ ਉਹਦੀ ਫਿਰ ਸਟ੍ਰੈਸ ਕਰ ਦਵਾਂ ਕਿ ਇੱਥੇ ਰੱਬ ਦੇ ਨਾਂ ਦੇ ਉੱਤੇ ਰੱਬ ਨੂੰ ਪ੍ਰਾਪਰਟੀ ਡੀਲਰ ਬਣਾਇਆ ਹੋਇਆ ਹੈ ਔਰ ਉਹਦੇ ਨਾਂ ਤੇ ਖਰੀਦੋ ਤੇ ਫਿਰ ਵੇਚੋ ਤੇ ਮੌਜ ਕਰੋ, ਬਸ ਆਹੀ ਸਟੋਰੀ ਹੈ।
ਹੂੰ। ਹੂੰ। ਇਹਦੀ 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 ਹੁਣ ਕੀ ਅਪਡੇਟ ਹੈ ਜੇ ਆਪਾਂ ਰੀਸੈਂਟ ਕੋਈ ਤਾਜ਼ੀ, ਕਿਉਂਕਿ ਹੁਣ ਸਰਕਾਰ ਵੀ ਬਦਲ ਗਈ ਹੈ। ਤੁਸੀਂ ਦੱਸਿਆ ਕਿ ਜਿਵੇਂ ਕਿ ਪ੍ਰਕਾਸ਼ ਸਿੰਘ ਬਾਦਲ ਹੋਰਾਂ ਦੇ ਸਾਈਨ ਸੀ ਉਸ ਉਸ ਸਮੇਂ ਦੇ ਹਨਾ, ਜਦੋਂ ਇਹ ਗੱਲਾਂ ਹੋਈਆਂ ਨੇ।
ਹਾਂਜੀ ਹਾਂਜੀ ਹਾਂਜੀ।
ਹੁਣ ਤਾਜ਼ੀ ਅਪਡੇਟ ਕੋਈ ਹੈ ਇਹਦੇ ਉੱਤੇ? ਕੋਈ ਸਰਕਾਰ ਹਲਚਲ ਕਰ ਰਹੀ ਹੈ, ਨਵੀਂ ਸਰਕਾਰ?
ਨਹੀਂ, ਉਹ ਤਾਂ ਲੇਟੈਸਟ ਜਿਹੜੀ ਗੱਲ ਇਹ ਹੈਗੀ ਹੈ ਕਿ ਕਿਉਂਕਿ ਇਹ ਕਨਸੋਈਆਂ ਹੈਗੀਆਂ ਨੇ ਜਾਂ ਲੋਕਾਂ ਦੇ ਵਿੱਚ ਇਹ ਗੱਲ ਹੈਗੀ ਹੈ ਜਾਂ ਮੇਰੀ ਸੋਸ਼ਲ ਮੀਡੀਆ ਤੇ ਵੀ ਲੋਕਾਂ ਨੇ ਲਿਖੀ ਹੈ ਕਿ ਡਾਕਟਰ ਸਾਹਿਬ ਇਹ ਤਾਂ ਵੇਚਣ ਨੂੰ ਫਿਰਦੇ ਆ ਜੀ, ਹੁਣ ਕਿੰਨੇ ਹਜ਼ਾਰ ਕਰੋੜ ਚ ਵੇਚਣਗੇ, ਇਹ ਕਰੋੜਾਂ ਦਾ ਗੱਲ ਨਹੀਂ ਹੈ, ਇਹ ਤਾਂ ਅਰਬਾਂ ਖਰਬਾਂ ਦੀਆਂ ਗੱਲਾਂ ਨੇ, ਇਹ ਕਰੋੜਾਂ ਤੱਕ ਨਹੀਂ ਸੀਮਤ ਨਹੀਂ ਹੈਗੀਆਂ ਵਿੱਚ।
ਹੂੰ। ਹੂੰ।
ਸੋ ਉਸ ਨੂੰ ਕੌਣ ਤੇ ਕਿੱਥੇ ਲੈ ਕੇ ਜਾਏਗਾ, ਕਿਵੇਂ ਵਰਤੇਗਾ, ਇਹ ਤਾਂ ਹੁਣ ਕਹਿੰਦੇ ਰੱਬ ਜਾਣਦਾ। ਹੁਣ ਹੁਣ ਤਾਂ ਉਹਦੀ
ਇਹ ਇਹ ਮਿਲੀ ਮਿਲੀ ਬਿਲਕੁਲ ਡਾਕਟਰ ਸਾਹਿਬ, ਮਿਲੀ ਬਿਲਕੁਲ ਫ੍ਰੀ ਹੈ ਇੱਕ ਤਰ੍ਹਾਂ ਦੇ ਨਾਲ, ਜਿੰਨੀ ਵੀ ਜ਼ਮੀਨ ਇਹਨਾਂ ਕੋਲੇ ਹੈਗੀ ਆ, ਜਿੰਨੀ ਤੁਸੀਂ ਦੱਸਦੇ ਹੋ ਕਿ ਇੱਕ ਸੌ ਸੈਂਤੀ ਏਕੜ ਜਾਂ ਜਿੰਨੀ ਵੀ ਆ, ਇਹ ਸਾਰੀ ਦੋ ਸੌ ਏਕੜ, ਹਾਂ, ਇਹ ਇਹ ਸਾਰੀ ਮੁਫਤ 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 ਹੀ ਮਿਲੀ ਆ ਨਾ ਇੱਕ ਤਰ੍ਹਾਂ ਨਾਲ ਇਹਨਾਂ ਨੂੰ।
ਨਹੀਂ ਦੋ ਸੌ ਏਕੜ, ਦੋ ਸੌ ਏਕੜ ਇਹ ਇਹਨਾਂ ਨੇ ਜਿਹੜੀ ਕੋ ਪਹਿਲਾਂ ਆਸੇ-ਪਾਸੇ ਪਿੰਡਾਂ 'ਚ ਖਰੀਦੀ ਜਾਂ ਕਿਸੇ ਨੇ ਦਾਨ ਦਿੱਤੀ, ਕੀ ਪਤਾ ਕੀ ਹੋਇਆ ਹੋਊਗਾ ਵਿੱਚ, ਉਹ ਸਾਰੀ ਸਾਰੀ ਇਕੱਠੀ ਕਰ ਲਈ ਬਸ ਰੱਬ ਦੇ ਨਾਂ ਤੇ ਕਿ ਅਸੀਂ ਜੀ ਇੱਥੇ ਆ ਕੇ ਇਸ ਕਰਕੇ ਤੁਸੀਂ ਇੱਥੇ ਇਕੱਠੇ ਕਰਦੇ।
ਹਾਂ,
ਔਰ
ਤੇ ਹੁਣ ਉਹਨੂੰ ਕਰੋੜਾਂ ਦੇ ਵਿੱਚ ਜਾਣੀ ਵੇਚਣ ਤੇ ਲਾਇਆ ਹੋਇਆ ਜਾਣੀ। ਹਾਂਜੀ,
ਤੁਹਾਡੀ ਗੱਲ ਸਮਝੀ ਨਹੀਂ ਮੈਨੇ।
ਹੁਣ ਹੁਣ ਉਹਨਾਂ ਉਸ ਤੇ ਜ਼ਮੀਨ ਨੂੰ ਹੁਣ ਕਰੋੜਾਂ 'ਚ ਵੇਚਣ ਨੂੰ ਲਾਤਾ ਜਾਣੀ, ਹਨਾ?
ਉਹ ਜੋ ਮੇਰੇ ਕੋਲ information ਹੈ ਕਿ ਇਹ ਜ਼ਮੀਨ ਸ਼ਾਇਦ ਵੇਚੀ ਜਾਏਗੀ। ਵੇਚਦੇ ਆ ਨਹੀਂ ਵੇਚਦੇ ਤਾਂ ਹੁਣ ਅਜੇ ਤੱਕ ਸਮਾਂ ਆਏਗਾ ਕਿਤੇ ਉਹ ਦੱਸੇਗਾ ਵੀ ਇਹ ਕਿੰਨੇ ਦੀ ਵਿਕਦੀ ਹੈ ਜਾਂ ਇਹ ਕਿੰਨੀ ਵੇਚਦੇ ਆ ਜਾਂ ਨਹੀਂ ਵੇਚਦੇ ਆ, ਕਿਉਂਕਿ ਇਹ ਹੁਣ ਸੋਸ਼ਲ ਮੀਡੀਆ ਤੇ ਵੀ ਹੈਗਾ ਔਰ ਮੇਰੇ ਵੱਲੋਂ ਤਾਂ ਫਿਰ ਬਾਰ-ਬਾਰ ਲਿਖਿਆ ਜਾਂਦਾ ਹੁੰਦਾ ਵੀ ਜੇ ਰੱਬ ਵੀ ਪ੍ਰਾਪਰਟੀ ਡੀਲਿੰਗ ਦਾ ਕੰਮ ਕਰੇਗਾ ਤਾਂ ਫਿਰ ਤਾਂ ਅਸੀਂ ਬਸ ਫਿਰ ਗਏ, ਫਿਰ ਆਪਣਾ ਤਾਂ ਸਾਡਾ ਸਾਡਾ ਕੋਈ ਵਿਚਾਰ ਨਹੀਂ ਹੈ ਫਿਰ ਉਹਦੇ 'ਚ।
ਹਾਂ। ਬਿਲਕੁਲ ਬਿਲਕੁਲ ਬਿਲਕੁਲ। ਅੱਛਾ ਡਾਕਟਰ ਸਾਹਿਬ, ਇੱਕ ਮੇਰਾ ਹੋਰ ਸਵਾਲ ਹੈ ਇਸ ਦੇ ਰਿਲੇਟਡ ਹੀ ਹੈ ਕਿ ਜਿਵੇਂ ਹੁਣ ਇਸ ਜ਼ਮੀਨ ਦੇ ਬਾਰੇ ਤਾਂ ਤੁਸੀਂ ਹੁਣ ਤੁਹਾਨੂੰ ਪਤਾ ਲੱਗ ਗਿਆ ਕਿ ਮਤਲਬ ਇੱਥੇ ਇੰਨੀ ਜ਼ਮੀਨ ਆ ਤਾਂ ਇਹਨੂੰ ਹੁਣ ਵੇਚਣ ਨੂੰ ਲਾਇਆ ਹੋਇਆ। ਇਹਨਾਂ ਦੇ ਬੜੇ ਡੇਰੇ ਨੇ Punjab ਦੇ, ਮੇਰੇ ਹਿਸਾਬ ਨਾਲ ਹਰੇਕ ਵੀਹ ਤੀਹ ਜਾਂ ਚਾਲੀ ਕਿਲੋਮੀਟਰ ਬਾਅਦ ਦੇਖਦੇ ਹਾਂ ਤਾਂ ਇਸ ਤਰ੍ਹਾਂ ਦੇ SatsangBeas ਬਹੁਤ ਡੇਰੇ ਵੱਡੇ ਹੈਗੇ ਰਾਧਾ ਸਵਾਮੀਆਂ ਦੇ, ਹਨਾ? ਤਾਂ ਕੀ ਉਹਨਾਂ ਦੇ ਵਿੱਚ ਵੀ ਇਹੀ ਕੁਝ ਹੁੰਦਾ ਹੋਣਾ? ਕੀ ਤੁਹਾਨੂੰ ਕੀ ਲੱਗਦਾ ਵੀ ਉਹ ਵੀ ਸਿਰਫ ਤੇ ਸਿਰਫ ਜਿਹੜਾ ਹੈਗਾ ਪੈਸਾ ਬਟੋਰਨ ਦੀ ਜਿਹੜੀ ਇੱਕ ਹੈਗੀ ਆ ਇਹਨਾਂ ਦੀ ਆੜ ਲੱਗੀ ਹੋਈ ਆ, ਇੱਥੋਂ ਪੈਸਾ ਬਟੋਰ ਕੇ ਇਹਦਾ ਕੀ ਕਰਦੇ ਹੋਣਗੇ? ਕੀ ਤੁਹਾਨੂੰ ਕੀ ਲੱਗਦਾ ਇਸ ਪਿੱਛੇ?
ਉਹਦੇ 'ਚ ਦੇਖੋ ਇਸ ਤਰ੍ਹਾਂ ਹੈਗਾ ਵੀ ਇਹ ਇਕੱਲੇ Punjab ਵਿੱਚ ਨਹੀਂ ਹੈਗਾ, ਇਹ ਡੇਰੇ ਤਾਂ ਬਹੁਤ, ਇਹ ਤਾਂ ਤਕਰੀਬਨ ਹੁਣ ਸਾਰੇ ਇੰਡੀਆ ਇੰਡੀਆ ਦੇ ਵਿੱਚ ਤੁਹਾਨੂੰ ਕਈ ਕਈ ਸਟੇਟਾਂ ਦੇ ਵਿੱਚ ਜਿਹੜੇ ਹੈਗੇ ਆ ਉਹ ਮਿਲ ਜਾਂਦੇ ਆ ਵਿੱਚੋਂ, ਉਹ ਬੜੀ ਪ੍ਰਾਈਮ ਲੋਕੇਸ਼ਨ ਦੇ ਉੱਤੇ ਇਹ ਮਿਲਦੇ ਆ।
ਬਿਲਕੁਲ
ਔਰ
ਜੀ।
ਮੈਂ ਇਹ ਨਹੀਂ ਕਹਾਂਗਾ ਕਿ ਇਹ ਆਪਣਾ ਜੋ ਜੋ ਵੀ ਕੰਮ ਕਰਦੇ ਆ ਕਰਨ, ਮੈਨੂੰ ਉਹਦੇ 'ਚ ਕੋਈ ਮੁਸ਼ਕਲ ਨਹੀਂ ਹੈ, ਲੇਕਿਨ
ਹੂੰ।
ਲੋਕਾਂ ਨੂੰ ਇੱਕ ਜਿਹੜਾ ਅਸਲੀ ਰਸਤਾ ਹੈਗਾ ਉਸ ਤੋਂ ਉਤਾਰ ਕੇ ਤੇ ਉਹਦੇ 'ਚ ਗੁੰਮਰਾਹ ਕਰਕੇ ਤੇ ਆਪਣਾ ਹਿੱਸਾ ਪਾਉਣਾ, ਇਹ ਪ੍ਰੋਬਲਮ ਆਉਂਦੀ ਹੈ ਸਭ ਤੋਂ ਵੱਡੀ ਜਿਹੜੀ।
ਗੁੰਮਰਾਹ ਕਰ ਗੁੰਮਰਾਹ ਕੌਣ? ਹੂੰ ਹੂੰ ਹੂੰ
ਜਦੋਂ ਅਸੀਂ ਸਿੱਖ ਧਰਮ ਦੀ ਗੱਲ ਕਰਦੇ ਹਾਂ ਜਾਂ ਵੈਸੇ ਵੈਸੇ ਵੀ ਕਿਸੇ ਵੀ ਧਰਮ ਦੀ ਗੱਲ ਹੋਵੇ, ਉਹਦੇ ਕੁਝ ਰੂਲ ਐਂਡ ਰੈਗੂਲੇਸ਼ਨਸ, ਕੁਝ ਮਰਿਆਦਾ ਬਣੀਆਂ ਹੁੰਦੀਆਂ ਨੇ ਵਿੱਚ।
ਜੀ।
ਉਹ ਜਿਹੜੀਆਂ ਮਰਿਆਦਾ ਦੇ ਵਿੱਚ ਇਹ ਜਿਹੜੇ ਡੇਰੇ ਹੈਗੇ ਨੇ, ਕਿਉਂਕਿ ਆਪਾਂ ਅਜੇ ਤੱਕ ਇੱਕ ਡੇਰੇ ਦੀ ਗੱਲ ਕੀਤੀ ਹੈ, ਵੈਸੇ ਤਾਂ ਅਨੇਕਾਂ ਡੇਰੇ ਨੇ ਜਿਹੜੇ ਉਹ ਇਸ ਤਰ੍ਹਾਂ ਕਰ ਰਹੇ ਨੇ, ਕੱਲਾ ਕੱਲਾ ਇੱਕ ਡੇਰਾ ਹੀ ਨਹੀਂ ਕਰ ਰਿਹਾ, ਹੋਰ ਵੀ।
ਹੂੰ ਹੂੰ
ਮੈਂ ਮੈਂ ਤੁਹਾਨੂੰ ਇੱਕ ਮਿੰਟ ਚੱਲਦੇ ਚੱਲਦੇ ਇੱਕ ਗੱਲ ਹੋਰ ਵੀ ਜ਼ਰੂਰ ਦੱਸੂੰਗਾ ਵਿੱਚ, ਜਿਹੜੀ ਮੋਹਾਲੀ ਦੇ ਵਿੱਚ ਹੀ ਹੋ ਰਹੀ ਹੈ ਵਿੱਚ, ਬਲਕਿ ਇਹਨਾਂ ਇਹਨਾਂ ਦੇ ਸੈਕਟਰ ਦੇ ਬਿਲਕੁਲ ਸਾਹਮਣੇ ਹੋ ਰਹੀ ਹੈ।
ਜੀ ਜੀ।
ਸੋ ਮੈਂ ਕਹਿ ਰਿਹਾ ਸੀਗਾ ਕਿ ਜਿਹੜਾ ਸਿੱਖ ਧਰਮ ਨੂੰ ਡਿਲੂਟ ਕੀਤਾ ਉਹ ਡੇਰਾਵਾਦ ਨੇ ਬਹੁਤ ਜ਼ਿਆਦਾ ਡਿਲੂਟ ਕੀਤਾ ਹੋਇਆ।
ਹੂੰ। ਬਿਲਕੁਲ ਬਿਲਕੁਲ।
ਉਹ ਉਹਦੇ ਬਾਰੇ ਸਿੱਖ ਸੰਗਤ ਨੂੰ ਵੀ ਜਿਹੜੀ ਹੈਗੀ ਹੈ ਉਹ ਅੱਗੇ ਹੋ ਕੇ ਇਹ ਗੱਲ ਜਿਹੜੀ ਹੈਗੀ ਹੈ, ਨਾ ਕਿ ਡੇਰਿਆਂ ਦੇ ਪਿੱਛੇ ਲੱਗ ਕੇ ਤੁਸੀਂ ਜਾਂ ਉਹਦਾ ਇੱਕ ਵੱਖਰਾ ਜਿਹਾ ਅਸੂਲ ਬਣਾ ਕੇ ਤੇ ਕਹਿਣਾ ਆਪਾਂ ਗੁਰੂਆਂ ਸੰਤਾਂ ਭਗਤਾਂ ਦੀ ਜਿਹੜੀ ਹੈਗੀ ਆ ਧਰਤੀ ਤੇ ਜਾਣਾ ਤੁਸੀਂ ਡੇਰਿਆਂ ਦੇ ਉੱਤੇ ਤੇ ਇੱਥੇ ਨੱਕਾਂ ਰਗੜਨੀਆਂ, ਇਹ ਇਹਦੇ ਚੋਂ ਆਪਾਂ ਨੂੰ ਬਾਹਰ ਆਉਣਾ ਪਊਗਾ।
ਹੂੰ। ਡੇਰਿਆਂ ਦੇ।
ਇਹ ਇਹ ਸਿੱਖ ਧਰਮ ਦੇ ਪ੍ਰਚਾਰਕ ਜਿਹੜੇ ਨੇ ਉਹਨਾਂ ਨੂੰ ਅੱਗੇ ਲੱਗਣਾ ਪਏਗਾ। ਦੇਖੋ ਇਹ ਸਾਡੇ ਵਰਗੇ ਬੰਦਿਆਂ ਦਾ ਕੰਮ ਨਹੀਂ ਹੈ, ਕਿਉਂਕਿ ਅਸੀਂ ਤਾਂ ਟੈਕਨੀਕਲ ਬੰਦੇ ਹਾਂ, ਕੁਝ ਕੁਝ ਗੱਲਾਂ ਸੋਸ਼ਲ ਅਸੀਂ ਕਰਾਂਗੇ, ਲੇਕਿਨ ਸਾਡਾ ਕੰਸਲਟੇਸ਼ਨ ਬਹੁਤੀ ਸਾਰੀ ਉਹ ਤਾਂ ਉਹ ਤਾਂ ਪ੍ਰੋਫੈਸ਼ਨਲ ਹੁੰਦੀ ਹੈ ਕਿ ਪ੍ਰੋਫੈਸ਼ਨ ਦੇ ਬਾਰੇ ਗੱਲ ਕੀਤੀ ਜਾਵੇ।
ਹੂੰ ਹੂੰ
ਇਹਦੇ 'ਚ ਜਿਹੜੇ ਸਿੱਖ ਸੰਗਤ ਦੇ ਪ੍ਰਚਾਰਕ ਹੈਗੇ ਆ ਉਹ ਬਹੁਤ ਢਿੱਲੇ ਆ।
ਹੂੰ ਹੂੰ
ਮੈਂ ਉਹ ਹੋਰ ਬਹੁਤ ਵਰਡ ਨਹੀਂ ਯੂਜ਼ ਕਰਨਾ ਚਾਹੁੰਦਾ ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਜੋ ਜੋ
ਬਿਲਕੁਲ ਬਿਲਕੁਲ। ਕਮੀ ਆਪਣੀ ਹੈ ਡਾਕਟਰ ਸਾਹਿਬ, ਬਿਲਕੁਲ ਤੁਹਾਡੀ ਗੱਲ ਸਹੀ ਆ, ਕਮੀ ਕਮਜ਼ੋਰੀ ਸਾਡੇ ਆਪ ਦੇ ਵਿੱਚ ਹੈ। ਮੈਂ ਇਹ ਨਹੀਂ ਕਹੂੰਗਾ ਕਿ ਮਤਲਬ ਕੋਈ ਕੋਈ ਖਾਸ ਤੌਰ ਦੇ ਉੱਤੇ ਜਿਹੜੀ ਸੰਸਥਾਵਾਂ ਨੇ ਜਾਂ ਫਿਰ ਖਾਸ ਜਿਹੜੇ ਪ੍ਰਚਾਰਕ ਨੇ, ਮੈਂ ਉਹਨਾਂ ਦੀ ਗੱਲ ਨਹੀਂ ਕਰਦਾ, ਹਰ ਇੱਕ ਸਿੱਖ ਦੇ ਵਿੱਚ ਹੀ ਕਮੀ ਹੈ।
ਹਾਂਜੀ ਹਾਂਜੀ
ਜੋ ਮੇਰੇ ਹਿਸਾਬ ਨਾਲ ਮੈਨੂੰ ਲੱਗਦਾ ਕਿ Punjab ਦੇ ਵਿੱਚ ਸਾਡੇ ਅੱਜ ਕੱਲ੍ਹ, ਜਿਵੇਂ ਤੁਸੀਂ ਆਪ ਹੀ ਸਾਰੀ ਗੱਲ ਕਲੀਅਰ ਕਰਤੀ ਕਿ ਡੇਰੇਵਾਦ ਦੇ ਪਿੱਛੇ ਲੱਗੇ ਹੋਏ ਆ, ਵਹਿਮਾਂ ਭਰਮਾਂ ਦੇ ਪਿੱਛੇ ਲੱਗੇ ਹੋਏ ਆ, ਖੁਦ ਬਾਣੀ ਪੜ੍ਹਨ ਤੋਂ ਅਸੀਂ ਕਤਰਾਉਂਦੇ ਹਾਂ, ਗੁਰੂ ਘਰ ਜਾਣ ਤੋਂ ਡਰਦੇ ਹਾਂ ਤੇ ਮਤਲਬ ਉੱਥੇ ਜਾਂਦੇ ਨਹੀਂ, ਹਨਾ, ਬਹੁਤ ਤਰ੍ਹਾਂ ਦੀਆਂ ਗੱਲਾਂ ਨੇ। ਇਸੇ ਕਰਕੇ ਨਿਘਾਰ ਜਿਹੜਾ ਆ ਰਿਹਾ ਤੇ ਇਹੋ ਜਿਹੇ ਜਿਹੜੇ ਡੇਰੇਵਾਦ ਦੇ ਜਿਹੜੇ ਮਤਲਬ ਬੈਠੇ ਨੇ ਆਪਦੇ ਆਪ ਨੂੰ ਇੱਕ ਮੈਂ ਕਹਿ ਲਵਾਂ ਕਿ ਘੜੰਮ ਚੌਧਰੀ ਬਣ ਕੇ ਨਾ, ਤਾਂ ਉਹ ਜ਼ਮੀਨਾਂ ਇਕੱਠੀਆਂ ਕਰਕੇ ਤੇ ਪੈਸੇ ਕਰੋੜਾਂ ਕਰੋੜਪਤੀ ਆਪਦੇ ਆਪ ਦੇ ਵਿੱਚ ਗਲ ਵਿੱਚ ਲਈ ਜਾਂਦੇ।
ਦੂਸਰਾ, ਮੈਂ ਤੁਹਾਡੀ ਗੱਲ ਦੇ ਵਿੱਚ ਹੀ ਐਡ ਅਪ ਕਰਨਾ ਚਾਹੁੰਦਾ ਸੀਗਾ ਕਿ ਜਿਵੇਂ ਇਹ ਸੈਕਟਰ ਛਿਹੱਤਰ ਹੈ ਨਾ, ਇਸ ਇਸੇ ਹੀ ਤਰ੍ਹਾਂ ਸੈਕਟਰ ਸੱਤਰ ਹੈ ਤੇ ਇਹਦੇ ਵਿਚਕਾਰ ਇੱਕ ਸੜਕ ਹੈ।
ਹੂੰ ਹੂੰ
ਇੱਕ ਪਾਸੇ ਇਹ ਰਾਧਾ ਸਵਾਮੀ ਡੇਰਾ ਆ ਜਾਂਦਾ, ਦੂਜੇ ਪਾਸੇ ਇੱਕ ਨਿਹੰਗ ਸਿੰਘਾਂ ਦਾ ਗੁਰਦੁਆਰਾ ਉਹਨਾਂ ਨੇ ਬਣਾਇਆ ਹੋਇਆ ਹੈ।
ਹੂੰ
ਔਰ ਉਹ ਗੁਰਦੁਆਰਾ ਜਿਹੜਾ ਹੈਗਾ ਉੱਥੇ ਹਰ ਰੋਜ਼ ਜਾਂ ਤੁਸੀਂ ਸਵੇਰੇ ਨਿਕਲੋ ਜਾਂ ਸ਼ਾਮ ਨੂੰ ਨਿਕਲੋ, ਤੁਸੀਂ ਕਦੇ ਵੀ ਸੋਚ ਸਕਦੇ ਹੋ ਕੋਈ ਐਕਸੀਡੈਂਟ ਹੋ ਸਕਦਾ, ਕਿਉਂਕਿ ਜਿੱਥੇ ਬਣਾ ਦਿੱਤਾ ਉੱਥੇ ਸੜਕ ਜਿਹੜੀ ਹੈਗੀ ਹੈ ਨਾ ਉਹ ਐਂ ਕਰਦੀ ਹੈ, ਬਲਕਿ ਐਦਾਂ ਰਾਈਟ ਐਦਾਂ ਐਦਾਂ ਐਂਗਲ ਤੇ ਘੁੰਮਦੀ ਹੈ।
ਜੀ ਜੀ
ਔਰ ਇਹ ਗੱਲ ਬੜੀ ਵਾਰੀ ਡਿਸਕਸ਼ਨ ਚ ਆਈ ਹੈ ਕਿ ਸੈਕਟਰ ਸੱਤਰ ਦੇ ਵਿੱਚ ਤਾਂ ਆਪਣੇ ਸਿੱਖ ਧਰਮ ਦਾ ਕੋਈ ਵੀ ਐਸੀ ਧਾਰਮਿਕ ਸ਼ਖਸੀਅਤ ਜਾਂ ਕੋਈ ਧਾਰਮਿਕ ਇੰਸੀਡੈਂਸ ਹੋਇਆ ਹੋਵੇ ਜਿੱਥੇ ਕਿ ਆਪਾਂ ਸਪੈਸੀਫਿਕਲੀ ਗੁਰਦੁਆਰਾ ਬਣਾਉਣਾ ਹੈ, ਐਸਾ ਕੁਝ ਨਹੀਂ ਹੋਇਆ ਉੱਥੇ।
ਬਿਲਕੁਲ ਜੀ ਹੂੰ
ਲੇਕਿਨ ਫਿਰ ਵੀ ਉਸ ਗੁਰਦੁਆਰੇ ਦੇ ਵਿੱਚ ਅੜ ਕੇ ਬੈਠੇ ਹੋਏ ਹੈ ਕਿ ਗੁਰਦੁਆਰਾ ਜਿਹੜਾ ਅਸੀਂ ਸਾਈਡ ਤੇ ਨਹੀਂ ਕਰਨਾ ਔਰ ਬੰਦੇ ਭਾਵੇਂ ਮਰੀ ਜਾਣ।
ਹੂੰ
ਉੱਥੇ ਕਈ ਸਾਰੇ ਐਕਸੀਡੈਂਟ ਹੁੰਦੇ, ਐਦਾਂ ਹੈ, ਇਸ ਤਰ੍ਹਾਂ ਹੈ, ਇਸ ਤਰ੍ਹਾਂ ਬਣਿਆ ਹੋਇਆ ਵਿੱਚ ਜਿਹੜਾ ਹੈਗਾ।
ਹੂੰ ਬਿਲਕੁਲ ਬਿਲਕੁਲ ਜੀ
ਔਰ ਕਿਸੇ ਵੀ ਬੰਦੇ ਦਾ ਕਿਸੇ ਵੀ ਥਾਂ ਐਕਸੀਡੈਂਟ ਕਦੇ ਵੀ ਐਕਸੀਡੈਂਟ ਹੋ ਸਕਦਾ।
ਹੂੰ
ਇਹ ਇਹ ਇਕੱਲਾ ਸਿਰਫ ਸਾਡੇ ਸਿੱਖ ਧਰਮ ਨਾਲ ਹੀ।
ਹੂੰ
ਇੱਕ ਥਾਂ ਇੱਕ ਸੜਕ ਦੇ ਵਿੱਚ ਮੈंने ਦੇਖਿਆ ਨਿਊ ਚੰਡੀਗੜ੍ਹ ਦੇ ਵਿੱਚ ਕਿ ਸੜਕ ਦੇ ਸੈਂਟਰ ਦੇ ਵਿੱਚ ਜਿਹੜਾ ਆਪਣਾ ਮੁਸਲਿਮ ਭਾਈਚਾਰਾ, ਕੀ ਉਹਨੂੰ ਮਜ਼ਾਰ ਕਹਿੰਦੇ ਆ ਜਾਂ ਮਸਜਿਦ ਕਹਿੰਦੇ, ਮੈਨੂੰ ਐਗਜ਼ੈਕਟਲੀ ਨਹੀਂ ਪਤਾ ਕੀ ਵਰਡ, ਸੈਂਟਰ ਦੇ ਵਿੱਚ ਸੜਕ ਜਿਹੜੀ ਹੈ ਇੱਧਰ ਉੱਧਰ ਕਰਨੀ ਪੈ ਰਹੀ ਹੈ।
ਹੂੰ ਜੀ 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 ਹੂੰ
ਉੱਥੇ ਵੀ ਅਗਰ ਤੁਸੀਂ ਰਾਤ ਨੂੰ ਜਾਂਦੇ ਹੋ ਤਾਂ ਸਿੱਧੇ ਵੱਜ ਸਕਦੇ ਹੋ ਵਿੱਚ ਜਾ ਕੇ ਤੁਸੀਂ ਜਿਹੜਾ ਹੈਗਾ ਤੁਹਾਨੂੰ ਤੁਹਾਨੂੰ ਪਤਾ ਨਹੀਂ ਲੱਗੇਗਾ ਉੱਥੇ ਵਿੱਚ।
ਵਿੱਚ ਜਾ ਸਕਦਾ ਬਿਲਕੁਲ।
ਤਾਂ ਇਹ ਇਹ ਮੇਰਾ ਅਸਲ 'ਚ ਕਹਿਣ ਦਾ ਮਤਲਬ ਹੈਗਾ ਕਿ ਇਹਦਾ ਸਮ ਅਪ ਇੱਥੇ ਹੁੰਦਾ ਹੈ ਕਿ ਇਕੱਲਾ ਸਿਰਫ ਇੱਕ ਸੈਕਸ਼ਨ ਦੀ ਗੱਲ ਨਹੀਂ ਹੈਗਾ ਜਾਂ ਇੱਕ ਡੇਰੇ ਦੀ ਗੱਲ ਨਹੀਂ ਹੈ।
ਹੂੰ ਹੂੰ
ਇਹ ਜਿਹੜਾ ਡੇਰਾਵਾਦ ਹੈਗਾ ਜਾਂ ਵੱਖਰੇ ਵੱਖਰੇ ਹੋਰ ਵੀ ਧਰਮ ਜਿਹੜੇ ਹੈਗੇ ਨੇ, ਉਹਨਾਂ ਨੇ ਧਰਮ ਨੂੰ ਇੱਕ ਇਸ ਤਰ੍ਹਾਂ ਦਾ
ਬਿਲਕੁਲ। ਧੰਦਾ ਧੰਦਾ ਕਹਿ ਲਈਏ। ਹੂੰ
ਧੰਦਾ ਕਹਿ ਲਈਏ ਜਾਂ ਜਾਲ ਵਿਛਾ ਲਿਆ ਹੋਇਆ ਕਿ ਜਿਹਦੇ ਵਿੱਚੋਂ ਆਮ ਬੰਦੇ ਨੂੰ ਨਿਕਲਣ ਨਹੀਂ ਦਿੱਤਾ ਜਾ ਰਿਹਾ, ਔਰ ਉਸ ਦੇ ਉੱਤੇ ਫਿਰ ਰੱਜ ਕੇ ਸਿਆਸਤ ਕਰਦੇ ਆ।
ਬਿਲਕੁਲ ਬਿਲਕੁਲ।
ਸੜਕ ਦੇ ਸੈਂਟਰ ਦੇ ਵਿੱਚ ਜਿੱਥੇ ਕੋਈ ਵੀ ਕਿਸੇ ਕਿਸਮ ਦਾ ਕੋਈ ਇੰਸੀਡੈਂਟ ਨਹੀਂ ਵਾਪਰਿਆ, ਉੱਥੇ ਧਾਰਮਿਕ ਜਗ੍ਹਾ ਬਣਾਉਣ ਦਾ ਕੀ ਮਤਲਬ ਨਿਕਲਦਾ ਵਿੱਚ?
ਹੂੰ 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 ਬਿਲਕੁਲ।
ਤੇ ਦੂਸਰਾ ਇਹ ਹੈਗਾ ਕਿ ਸਰਕਾਰ ਇੰਨੀ ਨਿਕੰਮੀ ਹੈ ਕਿ ਤੁਹਾਨੂੰ ਨਹੀਂ ਪਤਾ ਕਿ ਸਪਿਰਚੁਅਲ ਜਾਂ ਰੱਬ ਦੀ ਡੈਫੀਨੇਸ਼ਨ ਜਾਂ ਸਪਿਰਚੁਅਲ ਆਰਗੇਨਾਈਜੇਸ਼ਨ ਦੀ ਡੈਫੀਨੇਸ਼ਨ ਕੀ ਹੁੰਦੀ ਹੈ?
ਹੂੰ ਹੂੰ
ਤੁਸੀਂ ਤੁਸੀਂ ਜਿਹੜਾ ਹੈਗਾ ਉਹ ਉੱਥੇ ਝੂਠ ਮਾਰ ਕੇ, ਅਸੀਂ ਤਾਂ ਕਹਿੰਦੇ ਹੁੰਦੇ ਇੱਕ ਸੈਕਟਰ, ਕਿਉਂਕਿ ਚੰਡੀਗੜ੍ਹ ਇੱਕ ਸੈਕਟਰ ਦੇ ਵਿੱਚ ਹੀ ਨੇ ਨਾ ਜ਼ਿਆਦਾ ਦਫ਼ਤਰ ਜਿਹੜੇ ਇਹਨਾਂ ਦੇ ਬੈਠੇ ਆ, ਤੇ ਤੁਸੀਂ ਸਿਰਫ ਇਸੇ ਕਰਕੇ ਬੇਈਮਾਨੀਆਂ ਕਰਨ ਵਾਸਤੇ ਉੱਥੇ ਤੁਸੀਂ ਬੈਠੇ ਹੋ।
ਜੀ। ਹੂੰ
ਤੁਸੀਂ ਮੰਨ ਵੀ ਲਓ ਕਿ ਦੂਸਰਾ ਬੰਦਾ, ਮੈਂ ਜਿਵੇਂ ਹੁਣ ਡਾਕਟਰ ਆ, ਸਾਡੀਆਂ ਕਈ ਸਾਰੀਆਂ ਐਸੀਆਂ ਬਿਮਾਰੀਆਂ ਹੁੰਦੀਆਂ ਨੇ ਜਿਹਦੇ ਵਿੱਚ ਲੋਕ ਥੋੜਾ ਜਿਹਾ ਢੀਠਪੁਣਾ ਦਿਖਾਉਂਦੇ ਆ ਕਿ ਨਹੀਂ ਜੀ ਇੱਦਾਂ ਇੱਦਾਂ ਹੁੰਦਾ, ਤਾਂ ਅਸੀਂ ਆਪ ਉਹਨਾਂ ਦੇ ਘਰ ਚੱਲ ਜਾਂਦੇ ਰਹੇ ਹਾਂ ਵਿੱਚ।
ਹੂੰ
ਜਦੋਂ ਇਹ ਪਲਸ ਪੋਲੀਓ ਦੀ ਗੱਲ ਹੋਈ ਹੈ, ਫਿਰ ਪਿੱਛੇ ਐਮਐਮਆਰ ਦੇ ਇੰਜੈਕਸ਼ਨਸ ਦੀ ਗੱਲ ਹੋਈ, ਟੀਬੀ ਦੀ ਗੱਲ, ਜਿੱਥੇ ਕਿਤੇ ਨਹੀਂ ਹੁੰਦਾ, ਜਿਹੜਾ ਸੀਨੀਅਰ ਅਫਸਰ ਹੁੰਦਾ, ਜਿਵੇਂ ਮੈਂ ਹੁਣ ਐਜ਼ ਸਿਵਲ ਸਰਜਨ ਜਿਹੜਾ ਹੈਗਾ ਉਹ ਰਿਟਾਇਰ ਹੋਇਆ, ਤਾਂ ਮੈਂ ਮੈਂ ਡਿਸਟ੍ਰਿਕਟ ਦਾ ਇੰਚਾਰਜ ਹੋਣ ਨਾਤੇ ਵੀ ਮੈਂ ਉਹਦੇ ਘਰ ਚਲ ਜਾਂਦਾ ਸੀਗਾ।
ਹੂੰ ਜੀ।
ਉਹ ਤੇ ਜਾ ਕੇ ਉਹਨੂੰ ਗੱਲ ਸਮਝਾਉਂਦੇ ਸੀ, ਭਾਈ ਸਾਹਿਬ ਤੇਰੇ ਅੱਗੇ ਜੋੜਦੇ ਹੱਥ ਵੀ ਤੇਰੀ ਗਲਤੀ ਕਰਕੇ ਸਾਰੇ ਸ਼ਹਿਰ ਨੂੰ ਜਾਂ ਸਾਰੇ ਪਿੰਡ ਨੂੰ ਨੁਕਸਾਨ ਹੋਏਗਾ, ਤੂੰ ਸਾਡੀ ਗੱਲ ਮੰਨ ਤੇ ਇਹਦੇ 'ਚ ਜੇ ਸਫਾਈ ਦੀ ਗੱਲ ਹੈ ਤੇ ਸਫਾਈ ਕਰਾ, ਜੇ ਜੇ ਮਰੀਜ਼ ਨੂੰ ਇਲਾਜ ਕਰਾਉਣ ਦੀ ਗੱਲ ਹੈ ਤਾਂ ਉਸ ਦੀ ਇਲਾਜ ਕਰਵਾ।
ਹੂੰ
ਇਹ ਇਹ ਡਿਊਟੀ ਬਣਦੀ ਹੈ।
ਬਿਲਕੁਲ।
ਮੈਨੂੰ ਤਨਖਾਹ ਜਿਹੜੀ ਹੈਗੀ ਆ ਉਹ ਘਰ ਬੈਠਣ ਵਾਸਤੇ ਨਹੀਂ ਮਿਲਦੀ, ਮੈਨੂੰ ਤਨਖਾਹ ਜਿਹੜੀ ਕੁਰਸੀ ਤੇ ਬੈਠਣ ਵਾਸਤੇ ਨਹੀਂ ਮਿਲਦੀ, ਮੈਨੂੰ ਤਨਖਾਹ ਮਿਲਦੀ ਹੈ ਕਿ ਜਿੱਥੇ ਥੱਲੇ ਵਾਲੇ ਕਿਸੇ ਬੰਦੇ ਦੇ ਕੋਲੋਂ ਉਹ ਗੱਲ ਨਹੀਂ ਸੁਧਰਦੀ ਪਈ, ਉਹਦੇ 'ਚ ਮੈਂ ਇਨਵੋਲਵ ਕਰਾਂ।
ਹੂੰ ਹੂੰ ਹੂੰ
ਤੇ ਇਹ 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 ਜਿਹੜੇ ਪੱਚੀ ਪੱਚੀ ਕਾਰਾਂ ਲੈ ਕੇ ਫਿਰਦੇ ਆ, ਇਹਨਾਂ ਦਾ ਫਰਜ਼ ਨਹੀਂ ਬਣਦਾ ਕਿ ਇਹਨਾਂ ਬੰਦਿਆਂ ਦੇ ਕੋਲ ਜਾ ਕੇ ਉਹਨਾਂ ਨੂੰ ਗੱਲ ਸਮਝਾਉਣ ਕਿ ਭਾਈ ਸਾਹਿਬ ਇਹ ਇਹ ਜਿਹੜਾ ਇਹ ਇਹ ਜਿਹੜੀ ਗੱਲ ਹੈਗੀ ਹੈ, ਦੇਖੋ ਜੇ ਤਾਂ ਕਿਸੇ ਬੰਦੇ ਦਾ ਪਰਸਨਲ ਨੁਕਸਾਨ ਹੁੰਦਾ ਹੋਵੇ ਫਿਰ ਤਾਂ ਮੈਂ ਵੀ ਕਰਨ ਨੂੰ ਤਿਆਰ ਨਹੀਂ ਹੋਵਾਂਗਾ, ਲੇਕਿਨ ਚੱਲ ਜੇ ਮੇਰੀ ਭਰਪਾਈ ਹੁੰਦੀ ਹੋਵੇ ਮੈਂ ਫਿਰ ਵੀ, ਪਰ ਫਿਰ ਮੈਨੂੰ ਕੋਈ ਗੱਲ ਸਮਝਾਉਣ ਤਾਂ ਆਵੇ ਨਾ।
ਬਿਲਕੁਲ। ਹੂੰ ਬਿਲਕੁਲ ਬਿਲਕੁਲ। ਹੂੰ
ਹਾਂ, ਇਹ ਇੱਥੇ ਆਣ ਕੇ ਇਹ ਇਹ ਜਿਹੜੀ ਹੁੰਦੀ ਸਟੋਰੀ ਖਾਸ ਕਰਕੇ ਇੰਡੀਆ ਦੇ ਵਿੱਚ ਫਸੀ ਹੋਈ ਹੈ, ਉਹ ਇਹ ਹੈਗੀ ਹੈ ਕਿ ਇਹ ਜਿਹੜਾ ਪੋਲੀਟੀਕਲ ਲੀਡਰਸ ਨੂੰ ਜਿਨ੍ਹਾਂ ਨੂੰ ਕੰਮ ਦਿੱਤਾ ਗਿਆ ਸੀਗਾ, ਜਿਨ੍ਹਾਂ ਨੇ ਲੋਕਤੰਤਰ ਦੇ ਵਿੱਚ ਲੋਕਤੰਤਰ ਦਾ ਕੰਮ ਕਰਨਾ ਸੀਗਾ, ਇਹ ਲੋਕ ਹੁਣ ਦੀ ਘੜੀ ਸਿਰਫ ਹੈਂਕੜਬਾਜੀ ਕਰਦੇ ਆ। ਇਸ ਕਰਕੇ ਥੱਲੇ ਵਾਲਾ ਬੰਦਾ ਸਮਝ ਨਹੀਂ ਪਾਉਂਦਾ, ਜਾਂ ਫਿਰ ਆਪਣਾ ਮਤਲਬ ਕੱਢਣ ਵਾਸਤੇ, ਆਪਣੀਆਂ ਵੋਟਾਂ ਲੈਣ ਵਾਸਤੇ ਕੁਝ ਵੀ ਕਰ ਦਿੰਦੇ ਆ।
ਹੂੰ ਬਿਲਕੁਲ। ਹੂੰ ਬਿਲਕੁਲ।
ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਮੈਂ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ, ਕਿਉਂਕਿ ਰਿਕਾਰਡ 'ਚ ਹੈ ਕਿ ਤੁਸੀਂ ਸਪਿਰਚੁਅਲ ਆਰਗੇਨਾਈਜੇਸ਼ਨ ਜਿਹੜੀ ਹੈਗੀ ਆ ਉਹਦੀ ਡੈਫੀਨੇਸ਼ਨ ਕਿਵੇਂ ਚੇਂਜ ਕਰ ਲਈ ਤੁਸੀਂ ਬਈ।
ਹੂੰ ਹੂੰ ਬਿਲਕੁਲ।
ਇਹ ਇਹ ਇਹਦਾ ਮਤਲਬ ਤੁਸੀਂ ਹਰ ਚੌਥੇ ਥਾਂ ਇੱਕ ਰੱਬ ਬਣਾਓਗੇ, ਉਹ ਉਹ ਰੱਬ ਜਿਹਦੇ ਤੇ ਕਿੰਨੇ ਸਾਰੇ ਇਲਜ਼ਾਮ ਲੱਗੇ ਹੋਣ ਕਿ ਤੁਸੀਂ ਉੱਥੇ ਜ਼ਮੀਨ ਮੱਲ ਲਈ ਜੀ, ਤੁਸੀਂ ਉੱਥੇ ਜ਼ਮੀਨ ਮੱਲ ਲਈ ਜੀ, ਤੁਸੀਂ ਉਸ ਨੂੰ ਵੇਚੋਗੇ ਜੀ, ਤੁਸੀਂ ਉਸ ਨੂੰ ਵੇਚੋਗੇ।
ਹੂੰ
ਇਹ ਇਸ ਇਹ ਇਹ ਕਿਸ ਤਰ੍ਹਾਂ ਦੀ ਸਰਕਾਰ ਹੈ?
ਹੂੰ
ਸੋ ਇਸ ਕਰਕੇ ਜਿੱਥੇ ਆਪਾਂ ਡੇਰੇ ਤੇ ਇਲਜ਼ਾਮ ਲਗਾ ਰਹੇ ਹਾਂ, ਉੱਥੇ ਸਭ ਤੋਂ ਵੱਡਾ ਪਹਿਲਾ ਇਲਜ਼ਾਮ ਜਿਹੜਾ ਉਹ ਸਰਕਾਰ ਤੇ ਬਣਦਾ ਹੈ।
ਹੂੰ
ਜ਼ਿੰਮੇਵਾਰੀ ਸਰਕਾਰ ਦੀ ਹੈ ਕਿ ਸਰਕਾਰ ਨੇ ਇਸ ਤਰ੍ਹਾਂ ਕਿਉਂ ਕੀਤਾ।
ਬਿਲਕੁਲ ਬਿਲਕੁਲ।
ਤੁਹਾਡੇ ਤੁਹਾਡੇ ਕੋਲ ਕੋਈ ਕੋਈ ਇਸ ਤਰ੍ਹਾਂ ਦਾ ਇਸ਼ੂ ਨਹੀਂ ਸੀਗਾ ਤੇ ਸਰਕਾਰ ਨੇ ਇਸ ਤਰ੍ਹਾਂ ਕੀਤਾ। ਸੋ ਇਸ ਕਰਕੇ ਮੈਂ ਤੁਹਾਡੀ ਗੱਲ ਦੇ ਨਾਲ ਸਹਿਮਤ ਹਾਂ ਕਿ ਘੱਟੋ ਘੱਟ ਰੱਬ ਨੂੰ ਪ੍ਰਾਪਰਟੀ ਡੀਲਰ ਨਹੀਂ ਮੰਨਣਾ ਚਾਹੀਦਾ।
ਔਰ ਤੁਹਾਡੀ ਗੱਲ ਬਿਲਕੁਲ ਜਾਇਜ਼ ਹੈ ਜਿਹੜੀ ਮੈਂ ਇਸ ਨੂੰ ਥੋੜਾ ਜਿਹਾ ਇਹਦੇ ਵਿੱਚ ਹੋਰ ਐਡ ਆਨ ਕਰੂੰਗਾ ਕਿ ਸਰਕਾਰ ਸਰਕਾਰ ਜੇ ਹੁਣ ਪ੍ਰਕਾਸ਼ ਸਿੰਘ ਬਾਦਲ ਹੋਰਾਂ ਨੇ ਇਹ ਗੱਲਾਂ ਕੀਤੀਆਂ, ਉਹ ਸਿਰਫ ਤੇ ਸਿਰਫ ਤੁਹਾਨੂੰ ਪਤਾ ਕਿ ਵੋਟ ਬੈਂਕ ਦੇ ਉੱਤੇ ਹੈ ਨਾ, ਔਰ ਇਹ ਸਾਰੀਆਂ ਚੀਜ਼ਾਂ ਜੁੜੀਆਂ ਨੇ ਧਰਮ ਧਰਮ ਨਾਲ ਇਸ ਦਾ ਕੋਈ ਮੇਲ ਜੋਲ ਨਹੀਂ ਹੈ। ਧਰਮ ਸਿਰਫ ਇੱਕ ਵੋਟ ਬੈਂਕ ਹੈ। Punjab ਦੇ ਵਿੱਚ ਇਹਦੀ ਡੈਫੀਨੇਸ਼ਨ ਧਰਮ ਦੀ ਜੋ ਹੁਣ ਤੱਕ ਮੈਨੂੰ ਸਮਝ ਆਈ ਹੈ ਤਾਂ ਉਹ ਇੱਕ ਵੋਟ ਬੈਂਕ ਹੈ, ਉਸ ਤੋਂ ਇਲਾਵਾ ਹੋਰ ਕੁਝ ਵੀ ਹੈ ਨਹੀਂ। ਜੇ ਉਹ ਵੋਟ ਬੈਂਕ ਮਿਲ ਗਿਆ ਤੁਹਾਨੂੰ, ਐ ਤਾਂ ਹੁਣ ਸਿਰਸੇ ਵਾਲੇ ਨੇ ਜੋ ਬਲਾਤਕਾਰੀ ਸਾਧ ਹੈ, ਜੇਲ੍ਹ ਦੇ ਅੰਦਰ ਹੈ, ਉਹਨੇ ਲੱਖਾਂ ਜਿਹੜੀ ਹੈਗੀ ਆ ਲੋਕ ਲੋਕਾਂ ਨੂੰ ਆਪਦੇ ਨਾਲ ਜੋੜਿਆ ਹੋਇਆ, ਔਰ ਉਹ ਲੋਕ ਵੀ ਐਡੇ ਮੂਰਖ ਕਿ ਮਤਲਬ ਜਿਹੜੇ ਕਹਿੰਦੇ ਵੀ ਇਹ ਤਾਂ ਸਾਡਾ ਪਿਓ, ਸਾਡਾ ਮਾਂ, ਸਾਰਾ ਕੁਝ ਇਹੀ ਹੈ, ਹੈ ਨੀ? ਮਤਲਬ ਗੱਲ ਕੀ ਵੋਟ ਬੈਂਕ ਤੇ ਜਿੱਥੇ ਸੁਖਦੇਵ ਸਿੰਘ ਢੀਂਡਸਾ ਉਹਨਾਂ ਦੇ ਜਿਹੜੇ ਮੁੰਡੇ ਨੇ, ਪਰ ਪਰਮਿੰਦਰ ਢੀਂਡਸਾ ਹੋ ਗਿਆ ਜਾਂ ਅਕਾਲੀ ਦਲ ਦੇ ਵਿੱਚ ਸੀਗੇ ਉਸ ਵੇਲੇ ਵੱਡੇ ਵੱਡੇ ਬੀਜੇਪੀ ਨੇਤਾ ਜਾਂ ਆਪਣੇ ਅਕਾਲੀ ਦਲ ਨੂੰ ਲਾ ਲਈਏ ਹਨਾ, ਉਹ ਸਾਰੇ ਉਹਨਾਂ ਦੇ ਕੋਲ ਉਸ ਦੇ ਕੋਲੇ ਜਾਂਦੇ ਰਹੇ ਨੇ ਹਨਾ। ਤੇ ਅੱਜ ਜੋ ਹਾਲਾਤ ਅਕਾਲੀ ਦਲ ਦੇ ਨੇ ਉਹ ਇਸੇ ਕਰਕੇ ਨੇ ਕਿ ਕਿੰਨਾ ਕੁ ਤੁਸੀਂ ਰੱਬ ਦੇ ਨਾਂ ਦੇ ਉੱਤੇ ਰੋਟੀਆਂ ਸੇਕੋਗੇ, ਆਖਰ ਦੇ ਉੱਤੇ ਡੰਡਾ ਤਾਂ ਤੁਹਾਡੇ ਇੱਕ ਨਾ ਇੱਕ ਦਿਨ ਪੈਣਾ ਹੀ ਆ ਹਨਾ। ਇਹ ਗੱਲਾਂ ਬਹੁਤ ਨੇ ਕਰਨ ਵਾਲੀਆਂ, ਪਰ ਫਿਲਹਾਲ ਤੁਸੀਂ ਟਾਈਮ ਦਿੱਤਾ, ਸਮਾਂ ਦਿੱਤਾ ਡਾਕਟਰ ਸਾਹਿਬ, ਬਹੁਤ ਬਹੁਤ ਤੁਹਾਡਾ ਧੰਨਵਾਦ ਹੈ। ਤੇ ਇਸੇ ਤਰ੍ਹਾਂ ਦੇ ਨਾ ਅਸੀਂ ਜਿਹੜੇ ਚਲੰਤ ਕਈ ਮੁੱਦੇ ਨੇ ਜਿਹੜੇ ਸ਼ਾਇਦ ਦਬ ਜਾਂਦੇ ਨੇ ਸਰਕਾਰੀ ਜਿਹੜੀ ਅਣਗਹਿਲੀਆਂ ਕਰਕੇ ਜਾਂ ਲਾ ਲਈਏ ਹਨਾ, ਕਿ ਵੋਟ ਬੈਂਕ ਨੂੰ ਅਹ ਦੇਖਦੇ ਆ ਸਿਰਫ ਇਹੋ ਜਿਹੇ ਬੰਦਿਆਂ ਨੂੰ ਜਾਂ ਇਹੋ ਜਿਹੇ ਜਿਹੜੇ ਅਹ ਘਪਲੇ ਕਰਦੇ ਨੇ ਉਹਨਾਂ ਨੂੰ ਬਖਸ਼ੀ ਜਾਂਦੀ ਹੈ ਸਰਕਾਰ। ਤਾਂ ਅਸੀਂ ਕਹਿ ਰਹੇ ਹਾਂ ਵੀ ਇਹੋ ਜਿਹੇ Punjab ਦੇ ਵਿੱਚ ਅੱਜ ਬਹੁਤ ਇਹ ਸਮਾਂ ਕਿ Punjab ਦੇ ਵਿੱਚ ਇਹੋ ਜਿਹਾ ਪੈਸਾ ਸਾਂਭਣ ਦੀ ਲੋੜ ਹੈ। ਤੇ ਸਾਡੇ ਵਰਗੇ ਜਿਹੜੇ ਨੌਜਵਾਨ ਨੇ, ਅਸੀਂ ਬਾਹਰਲੇ ਮੁਲਕਾਂ ਦੇ ਵਿੱਚ ਇੱਥੇ ਆ ਕੇ ਆਪਦਾ ਸੋਨੇ ਦੀ ਕਹਿੰਦੇ ਹੁੰਦੇ ਨੇ Punjab ਮਿੱਟੀ ਵਰਗਾ ਹਨਾ, ਉਹ ਉਹ ਨਾ ਛੱਡੀਏ ਅਸੀਂ ਉੱਥੇ। ਤੇ ਇਹ ਇਹੀ ਇਹੀ ਕਮਜ਼ੋਰੀਆਂ ਨੇ ਹਨਾ। ਤੇ ਜਾਂਦੇ ਜਾਂਦੇ ਜੇ ਤੁਸੀਂ ਕੁਝ ਐਡ ਆਨ ਕਰਨਾ ਚਾਹੋ ਤਾਂ ਡਾਕਟਰ ਸਾਹਿਬ।
ਮੈਂ ਤੂਰ ਸਾਹਿਬ ਇੱਕ ਗੱਲ ਜ਼ਰੂਰ ਐਡ ਅਪ ਕਰਨਾ ਚਾਹਾਂਗਾ, ਜਿਹੜੀ ਕੱਲ ਸਿੱਖ ਇਤਿਹਾਸ ਦੇ ਵਿੱਚ, ਕਿਉਂਕਿ ਸਾਡੇ ਹੁੰਦਿਆਂ ਤਾਂ ਇਹ ਬਹੁਤ ਵੱਡੀ ਘਟਨਾ ਹੈਗੀ ਹੈ, ਜਿਹਦੇ ਵਿੱਚ ਸਿੱਖ ਆਪਣਾ ਸਿੰਘ ਸਭਾ ਨੇ ਜਥੇਦਾਰ ਪੰਜ ਤਖਤਾਂ ਦੇ ਜਥੇਦਾਰ ਜਦੋਂ ਇਕੱਠੇ ਹੋਏ ਹੈ, ਤੇ ਗੱਲ ਗੱਲ ਕਿਉਂਕਿ ਫਿਰ ਆਣ ਕੇ ਉੱਥੇ ਪੋਲਿਟਿਕਸ ਦੇ ਆਸੇ-ਪਾਸੇ ਹੀ ਟਿਕਦੀ ਹੈ।
ਜੀ ਜੀ
ਉਹਨਾਂ ਨੇ ਜੋ ਕੱਲ ਗੱਲ ਅਨਾਉਂਸ ਕੀਤੀ ਹੈ, ਸਭ ਤੋਂ ਪਹਿਲਾਂ ਤਾਂ ਮੈਂ ਉਹਨਾਂ ਨੂੰ ਇਸ ਗੱਲ ਵਾਸਤੇ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਗੱਲ ਸਿੱਖ ਧਰਮ ਨੂੰ ਸਿੱਖ ਬਚਾਉਣ ਵਾਸਤੇ ਜਾਂ Punjab ਨੂੰ ਬਚਾਉਣ ਵਾਲੀ ਗੱਲ ਜਿਹੜੀ ਹੈਗੀ ਹੈ, ਕਿਉਂਕਿ ਜਿਨ੍ਹਾਂ ਬੰਦਿਆਂ ਦੇ ਉੱਤੇ ਉਹਨਾਂ ਨੇ ਇਲਜ਼ਾਮ ਲਗਾਏ ਨੇ, ਉਹਨਾਂ ਨੇ ਇਹ ਗੱਲ ਕਹੀ ਹੈ ਕਿ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਜਿਹੜੀ ਸਰਕਾਰ ਸੀਗੀ ਉਹਦੇ ਚ ਇਕੱਲਾ deputy secretary deputy chief minister ਜਾਂ ਅਕਾਲੀ ਦਲ ਦਾ ਪ੍ਰਧਾਨ ਹੀ ਨਹੀਂ, ਉਹਦੇ ਨਾਲ ਜਿੰਨੇ ਵੀ ਰਹੇ ਆ ਅਹੁਦੇਦਾਰ ਉਹ ਵੀ ਸਾਰੇ ਜਿਹੜੇ ਪੰਦਰਾਂ ਦਿਨਾਂ ਦੇ ਵਿੱਚ ਵਿੱਚ ਆਓ।
ਹੂੰ ਜੀ
ਮੈਂ ਜਿਹੜੀ ਇਸ ਤੇ ਗੱਲ ਕਹਿਣਾ ਚਾਹੁੰਦਾ ਕਿ ਇਹ ਮੇਰੀ ਇਹ ਬੇਨਤੀ ਹੈ ਸ਼੍ਰੀ ਅਕਾਲ ਤਖਤ ਜਥੇਦਾਰ ਸਾਹਿਬ ਨੂੰ ਕਿ ਇਹ ਜਿਹੜੀ ਤਨਖਾਹੀਆ ਤਾਂ ਕਰਾਰ ਉਹਨਾਂ ਨੇ ਦਿੱਤੇ, ਲੇਕਿਨ ਤਨਖਾਹ ਜਿਹੜੀ ਹੈਗੀ ਆ ਨਾ ਉਹ ਸਿਰਫ ਇਹ ਨਾ ਲਾਈ ਜਾਵੇ ਕਿ ਪੰਜ ਦਿਨ ਤੂੰ ਸੇਵਾ ਕਰ ਲਾ ਤੇ ਪੰਜ ਦਿਨ ਤੂੰ ਭਾਂਡੇ ਮਾਂਜ ਲੈ, ਨਾ,
ਬਿਲਕੁਲ ਜੀ ਹੂੰ ਹੂੰ ਹੂੰ
ਇਹ ਇਹ ਤਾਂ ਕੋਈ ਵੀ ਸਿੱਖ ਕਰਨ ਨੂੰ ਤਿਆਰ ਹੈ। ਜੇ ਮੈਂ ਮੈਂ ਕੋਈ ਗਲਤੀ ਨਹੀਂ ਕੀਤੀ ਤਾਂ ਮੈਨੂੰ ਜੋ ਸੌ ਦਿਨ ਵਾਸਤੇ ਕਹਿਣਗੇ ਤਾਂ ਮੈਂ ਡੇਢ ਸੌ ਦਿਨ ਵੀ ਲੈ ਆਉਂਗਾ, ਮੈਨੂੰ ਮੇਰੀ ਆਪਣੀ ਸ਼ਰਧਾ ਹੈਗੀ ਹੈ।
ਕਰ ਸਕਦੇ,
ਉਹਦੇ ਉਹਦੇ ਚ ਤਨਖਾਹ ਵਾਲੀ ਗੱਲ ਨਹੀਂ।
ਬਿਲਕੁਲ
ਤਨਖਾਹ ਤਾਂ ਫਿਰ ਹੁਣ ਇਹਨਾਂ ਨੂੰ ਇਹ ਚਾਹੀਦੀ ਹੈ ਕਿ ਇਹਨਾਂ ਨੂੰ ਰਿਲਾਈਜ਼ ਹੋਣਾ ਚਾਹੀਦਾ ਹੈ, ਰਿਲਾਈਜ਼ ਕਰਵਾਉਣਾ ਚਾਹੀਦਾ ਹੈ।
ਹੂੰ
ਮੈਂ ਉਹ ਆਰਟੀਕਲ ਲਿਖਣ ਵਾਲਾ ਸੀਗਾ, ਬਾਈ ਚਾਂਸ ਅਚਾਨਕ ਤੁਹਾਡੇ ਨਾਲ ਗੱਲ ਹੋ ਗਈ ਹੈ ਕਿ ਮੇਰੀ ਬੇਨਤੀ ਜਿਹੜੀ ਤੁਹਾਡੇ ਥਰੂ ਮੈਂ ਇਹ ਗੱਲ ਜਿਹੜੀ ਹੈਗੀ ਹੈ ਕਰਨਾ ਚਾਹਾਂਗਾ, ਬੇਨਤੀ ਹੈ ਮੇਰੀ ਕਿ ਇਹ ਜਿਹੜੇ ਬੰਦੇ ਹੁਣ ਫੜੇ ਸੱਤ ਤੋਂ ਲੈ ਕੇ ਤੇ ਸਤਾਰਾਂ ਤੱਕ ਜਿਹੜੇ ਅਹੁਦੇਦਾਰ ਤੇ ਇਨਕਲੂਡਿੰਗ ਡਿਪਟੀ ਚੀਫ ਮਿਨਿਸਟਰ ਤੇ ਅਕਾਲੀ ਦਲ ਦੇ ਪ੍ਰਧਾਨ, ਇਹਨਾਂ ਨੂੰ ਘੱਟੋ ਘੱਟ ਇੱਕ ਸਾਲ ਕੋਈ ਇਲੈਕਸ਼ਨ ਨਾ ਲੜਨ ਦਿੱਤੀ ਜਾਵੇ ਘੱਟੋ ਘੱਟ।
ਹੂੰ ਜੀ ਬਿਲਕੁਲ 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 ਦਰੁਸਤ।
ਦੂਸਰਾ ਦੂਸਰਾ ਇਹ ਹੈਗਾ ਕਿ ਇਹਨਾਂ ਦੇ ਉੱਤੇ ਇਹ ਗੱਲ ਕਹੀ ਜਾਏ ਕਿ ਤੁਸੀਂ ਇਕੱਠੇ ਰਹੋਗੇ ਤੇ ਇਹਦੇ ਚ ਸਕੂਲ ਔਰ ਹਸਪਤਾਲ, ਮੈਂ ਤਾਂ ਇਹ ਗੱਲ ਕਹਾਂਗਾ ਕਿ ਘੱਟੋ ਘੱਟ ਦਸ ਸਕੂਲ ਜਿਹੜੇ ਹੈਗੇ ਨੇ ਉਹ ਡਿਪਟੀ ਸੀਐਮ ਨੂੰ ਤੇ ਪੰਜ ਪੰਜ ਸਕੂਲ ਜਿਹੜੇ ਉਹਦੇ ਨਾਲ ਦੇ ਅਹੁਦੇਦਾਰ ਨੇ ਉਹਨਾਂ ਨੂੰ ਬਣਾਉਣ ਵਾਸਤੇ ਦਿੱਤੇ ਜਾਣ ਕਿ ਇਹ ਤੁਹਾਡੀ ਸਜ਼ਾ ਹੈਗੀ ਹੈ, ਇਹ ਤੁਹਾਡੀ ਤਨਖਾਹ ਹੈ, ਕਿਉਂਕਿ ਤੁਸੀਂ ਠੱਗੀਆਂ ਬਹੁਤ ਮਾਰੀਆਂ ਨੇ।
ਹੂੰ ਹੂੰ ਹੂੰ
ਮੈਨੂੰ ਕੋਈ ਗੱਲ ਕਹਿਣ 'ਚ ਕੋਈ ਹਰਜ ਨਹੀਂ ਹੈ ਕਿ ਠੱਗੀਆਂ ਨੇ ਮਾਰੀਆਂ, ਰੱਜ ਕੇ ਮਾਰੀਆਂ ਹੋਈਆਂ ਨੇ।
ਬਿਲਕੁਲ
ਔਰ ਮੈਂ ਤਾਂ ਜਥੇਦਾਰ ਸਾਹਿਬ ਨੂੰ ਇਹ ਵੀ ਬੇਨਤੀ ਕਰੂੰਗਾ ਕਿ ਇਹ ਇਕੱਲੇ ਜਿਹੜੇ ਡੈਜ਼ਿਗਨੇਟਡ ਅਹੁਦੇਦਾਰ ਆਏ ਆ, ਜਿਹਦੇ ਵਿੱਚ ਮਿਨਿਸਟਰ ਜਾਂ ਇਹਨਾਂ ਦੇ ਚੇਅਰਮੈਨ ਰਹਿਣਗੇ, ਉਸ ਤੋਂ ਇਲਾਵਾ ਵੀ ਨਾਲ ਹੀ ਇਹਨਾਂ ਦੇ ਨਾਲ ਹੋਰ ਵੀ ਹੈਗੇ ਸੀਗੇ ਵਿੱਚ ਜਿਨ੍ਹਾਂ ਨੇ ਉਸ ਪੀਰੀਅਡ ਦੌਰਾਨ ਵੱਡੀ ਠੱਗੀ ਮਾਰੀ ਹੈ, ਉਹਨਾਂ ਸਾਰਿਆਂ ਨੂੰ ਇਕੱਠੇ ਕਰਕੇ ਤੇ ਜੇ Punjab ਨੂੰ ਬਚਾਉਣਾ ਹੈ ਤੇ ਇਹ ਇੱਕ ਮੌਕਾ ਹੈਗਾ ਕਿ ਮਾਫ ਤੁਸੀਂ ਕਰਦੇ ਹੋ, ਲੇਕਿਨ ਮਾਫ ਜਿਹੜਾ ਹੈਗਾ ਉਹ ਪੰਜ ਸੱਤ ਦਿਨ ਦੀ ਭਾਂਡੇ ਮਾਂਜ ਕੇ ਕੋਈ ਕੋਈ ਮਾਫੀ ਨਹੀਂ ਹੈ।
ਬਿਲਕੁਲ। ਹੂੰ ਹੂੰ
ਜਾਂ ਤਾਂ ਦਸ ਦਸ ਇਹਨਾਂ ਦੇ ਉੱਤੇ ਸਕੂਲ ਬਣਾਓ ਕਿ ਤੁਸੀਂ Punjab ਵਾਸਤੇ ਸਕੂਲ ਬਣਾਓ ਜਾਂ ਹਸਪਤਾਲ ਬਣਾਓ, ਤੇ ਥੱਲੇ ਵਾਲੇ ਨੂੰ ਪੰਜ ਤੇ ਉੱਪਰ ਵਾਲੇ ਨੂੰ ਦਸ, ਇਹ ਇਹਨਾਂ ਦੀ ਤਨਖਾਹ ਹੋਏਗੀ।
ਬਿਲਕੁਲ
ਇਹੀ ਜਿਹੜੀ ਇੱਕ ਸਿੱਖ ਧਰਮ ਨੂੰ ਲਾਈਨ ਤੇ ਲਿਆਉਣ ਵਾਲੀ ਗੱਲ ਹੋਏਗੀ। ਤੇ ਜੇ ਵਾਕਈ ਅਸੀਂ ਵਾਕਈ ਅਸੀਂ ਚਾਹੁੰਦੇ ਹਾਂ ਕਿ ਅਸੀਂ ਇਹਨਾਂ ਨੂੰ ਕੋਈ ਸਜ਼ਾ ਦਿੱਤੀ ਹੈ, ਤੇ ਅਦਰਵਾਈਜ਼ ਤਾਂ ਫਿਰ ਮੈਂ ਤਾਂ ਤੁਹਾਨੂੰ ਦੱਸਿਆ ਕਿ ਜੇ ਮੈਨੂੰ ਅਕਾਲ ਤਖਤ ਤੋਂ ਕੋਈ ਹੁਕਮ ਹੋਏਗਾ ਕਿ ਤੂੰ ਸੌ ਸੌ ਦਿਨ ਸੇਵਾ ਕਰਨੀ ਹੈ, ਮੈਂ ਡੇਢ ਸੌ ਦਿਨ ਵੀ ਕਰਾਉਂਗਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਕਿਸੇ।
ਬਿਲਕੁਲ ਬਿਲਕੁਲ
ਇਹ ਕੋਈ ਇਹ ਕੋਈ ਤਨਖਾਹ ਨਹੀਂ ਹੈ, ਇਹ ਇਹ ਤਾਂ ਸਗੋਂ ਤੁਹਾਡੀ ਸੇਵਾ ਹੋ ਗਈ, ਇਹ ਤਾਂ ਪੁੰਨ ਤੇ ਫਲੀਆਂ ਵਾਲਾ ਕੰਮ ਹੋ ਗਿਆ।
ਬਿਲਕੁਲ ਬਿਲਕੁਲ। ਹੂੰ ਬਿਲਕੁਲ।
ਸੋ ਮੇਰੀ ਫਿਰ ਹੱਥ ਜੋੜ ਕੇ ਸ਼੍ਰੀ ਅਕਾਲ ਤਖਤ ਦੇ ਸਭ ਦੇ ਜਥੇਦਾਰ ਨੂੰ ਇਹ ਬੇਨਤੀ ਹੈ ਕਿ ਜੇ ਤਨਖਾਹ ਲਾਣੀ ਹੈ ਤਾਂ ਉਹ ਲਾਓ ਘੱਟੋ ਘੱਟ ਜਿਹਦੇ ਨਾਲ ਜੋ ਇਹਨਾਂ ਨੇ ਨੁਕਸਾਨ ਕੀਤਾ ਹੋਇਆ ਉਹ ਉਹ Punjab ਦੇ ਲੋਕਾਂ ਦਾ ਪੂਰਾ ਹੋ ਜਾਵੇ।
ਹੂੰ
ਤੇ Punjab ਦਾ ਜਿਹੜਾ ਹੁਣ ਜਿੱਥੇ Punjab ਫਸ ਗਿਆ ਆ ਕੇ, ਉੱਥੇ ਸਾਡੀ ਸੁਪਰੀਮ ਆਰਗੇਨਾਈਜੇਸ਼ਨ ਹੈਗੀ ਆ, ਉਹ ਅਗਰ ਇਹਨਾਂ ਨੂੰ ਡਾਇਰੈਕਸ਼ਨ ਦੇ ਕੇ ਇਕੱਠੇ ਕਰਦੀ ਹੈ ਤੇ ਮੈਂ ਉਸ ਵਾਸਤੇ ਤੁਹਾਡੇ ਮੀਡੀਆ ਦਾ ਵੀ ਧੰਨਵਾਦੀ ਹੋਵਾਂਗਾ ਕਿ ਮੇਰੇ ਮੇਰਾ ਇਹ ਮੈਸੇਜ ਪਹੁੰਚ ਜਾਵੇ, ਤੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਸਾਰੇ ਜਥੇਦਾਰਾਂ ਦਾ ਵੀ, ਸਾਰਿਆਂ ਦਾ ਧੰਨਵਾਦੀ ਹੋਵਾਂਗਾ।
ਹੂੰ ਬਿਲਕੁਲ
Thank you very.
ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਬਿਲਕੁਲ। ਬਹੁਤ ਬਹੁਤ ਧੰਨਵਾਦ ਤੁਹਾਡਾ ਡਾਕਟਰ ਸਾਹਿਬ। ਅਸੀਂ ਵੀ ਇਹੀ ਆਸ ਕਰਦੇ ਹਾਂ ਕਿ ਅਕਾਲ ਤਖਤ ਜਥੇਦਾਰ ਜਿਹੜੇ ਹੈਗੇ ਨੇ ਉਹ ਇਹੀ ਸਖਤ ਫੈਸਲਾ ਲੈਣ, ਨਹੀਂ ਤਾਂ ਤੁਹਾਡੀ ਗੱਲ ਸਹੀ ਹੈ ਵੀ ਹੁਣ ਤੱਕ ਤਾਂ ਸਿਰਫ ਜੋੜੇ ਝਾੜਨ ਦੀ ਸੇਵਾ ਹੀ, ਮਤਲਬ ਉਹਨਾਂ ਨੂੰ ਜਾਂ ਤਨਖਾਹੀਆ ਲੱਗੀ ਹੈ ਮੈਨੂੰ ਲੱਗਦਾ। ਪਰ ਮੈਂ ਇੰਟਿਊਸ਼ਨ ਇਹ ਹੋ ਰਹੀ ਹੈ ਮੈਨੂੰ ਵੀ ਕਿਤੇ ਨਾ ਕਿਤੇ ਇਹੀ ਚੀਜ਼ ਹੁਣ ਦੁਬਾਰਾ ਤੋਂ ਆਪਾਂ ਨੂੰ ਫੇਰ ਦੇਖਣੀ ਮਿਲੂਗੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਸੁਖਬੀਰ ਬਾਦਲ ਮੀਡੀਆ ਦੇ ਵਿੱਚ ਬੈਠੇ ਦੇਖਣਗੇ ਕਿ ਉੱਥੇ ਜੁੱਤੇ ਸਾਫ਼ ਕਰ ਰਹੇ ਨੇ। ਇਸ ਤੋਂ ਬਾਅਦ ਹੋਰ ਕੋਈ ਉਮੀਦ ਵੀ ਨਹੀਂ ਰੱਖੀ ਜਾ ਸਕਦੀ। ਬਾਕੀ ਚਲੋ ਪਰਮਾਤਮਾ ਭਲੀ ਕਰੇ। ਠੀਕ ਹੈ ਡਾਕਟਰ ਸਾਹਿਬ, ਧੰਨਵਾਦ ਤੁਹਾਡਾ ਬਹੁਤ ਬਹੁਤ। ਫੇਰ ਕਿਸੇ ਨਵੇਂ ਵਿਸ਼ੇ ਦੇ ਉੱਤੇ ਤੁਹਾਨੂੰ ਫੇਰ ਅਸੀਂ ਖੇਚਲ ਦੇਵਾਂਗੇ ਹੈ ਨਾ। Thank you ਜੀ, thank you so much, ਧੰਨਵਾਦ।